ਕੱਲ ਦੇਰ ਸ਼ਾਮ ਤੱਕ ਮੀਟਿੰਗ ਹੈ ਜਿਹੜੀ ਉਹ ਨੇਪਰੇ ਚੜੀ, ਜਿਸ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਅਗਲੀ ਮੀਟਿੰਗ ਹੈ ਜਿਹੜੀ ਉਹ ਬਾਈ ਫਰਵਰੀ ਦੀ ਉਲੀਕੀ ਗਈ ਹੈ, ਜਿਸ ਦੇ ਵਿੱਚ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਪਹੁੰਚਣਗੇ, ਇਸ ਗੱਲ ਦਾ ਦਾਅਵਾ ਵੀ ਕੀਤਾ ਗਿਆ। ਤੇ ਉਹਦੇ ਨਾਲ ਦੂਜੇ ਪਾਸੇ ਐਸਕੇਐਮ ਨੇ ਵੀ ਵੱਡਾ ਐਲਾਨ ਕਰ ਦਿੱਤਾ। ਕੁਝ ਸਮਾਂ ਪਹਿਲਾਂ ਐਸਕੇਐਮ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਕਹਿ ਦਿੱਤਾ ਕਿ ਪੰਜ ਮਾਰਚ ਨੂੰ ਅਸੀਂ ਵੀ ਚੰਡੀਗੜ੍ਹ ਪਹੁੰਚ ਰਹੇ ਹਾਂ। ਮਤਲਬ ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਇਹ ਕਿਹਾ ਗਿਆ ਕਿ ਤੁਸੀਂ ਵੀ ਤਗੜੇ ਹੋ ਜਾਓ।
ਕਿਸਾਨ ਆਗੂ ਹੈ ਜਿਨ੍ਹਾਂ ਜਗਜੀਤ ਸਿੰਘ ਡੱਲੇਵਾਲ, ਸਰਵਨ ਸਿੰਘ ਪੰਧੇਰ, ਬਾਕੀ ਉਹਨਾਂ ਦੇ ਸਾਥੀ ਚੌਦਾਂ ਚੌਦਾਂ ਦੋਨਾਂ ਧਿਰਾਂ ਵੱਲੋਂ ਜਾਣੀ ਤਕਰੀਬਨ ਅਠਾਈ ਕਿਸਾਨਾਂ ਨੇ ਪਾਰਟਿਸਪੇਟ ਕੀਤਾ। ਇਹ ਦੇਖੋ, ਜਿਹੜੇ ਮੰਤਰੀਆਂ ਨੇ ਆਉਣਾ ਸੀ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਚੌਹਾਨ ਸਾਹਿਬ ਤਾਂ ਆਏ ਨਹੀਂ, ਕਹਿੰਦੇ ਉਹਨਾਂ ਦੇ ਘਰ 'ਚ ਪਰਿਵਾਰ 'ਚ ਕਿਤੇ ਵਿਆਹ ਹੈ, ਸ਼ਾਦੀ ਹੈ। ਜ਼ਰੂਰੀ ਕਹੀ ਕਿ ਮੀਟਿੰਗ ਸਦਭਾਵਨਾ ਵਾਲੇ ਮਾਹੌਲ 'ਚ ਹੋਈ ਹੈ ਤੇ ਅਗਲੀ ਮੀਟਿੰਗ ਜਿੱਦਾਂ ਆਪਾਂ ਜ਼ਿਕਰ ਕੀਤਾ ਸੀ, ਉਹ ਹੁਣ ਅਗਲੇ ਦਿਨਾਂ 'ਚ ਬਾਈ ਨੂੰ ਜਿਹੜੀ ਹੈਗੀ ਆ ਉਹ ਮੀਟਿੰਗ ਹੋਏਗੀ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਯੂਐਸ ਤੋਂ ਡਿਪੋਰਟ ਕਰਨ ਵਾਲੇ ਭਾਰਤੀਆਂ ਦਾ ਮੁੱਦਾ ਹੋਰ ਜ਼ਿਆਦਾ ਵੱਡਾ ਹੋ ਗਿਆ ਕਿਉਂਕਿ ਇਸ ਤੇ ਸਿਆਸੀਕਰਨ ਸ਼ੁਰੂ ਹੋ ਗਿਆ ਤੇ ਉਧਰ ਐਸਕੇਐਮ ਨੇ ਵੀ ਚੰਡੀਗੜ੍ਹ ਦੇ ਵਿੱਚ ਵੱਡੇ ਐਲਾਨ ਕਰ ਦਿੱਤੇ ਨੇ। ਕੱਲ ਦੇਰ ਸ਼ਾਮ ਹੋਈ ਕੇਂਦਰ ਦੀ ਬੈਠਕ ਤੋਂ ਬਾਅਦ ਅੱਜ ਤੇ ਕੁਝ ਅਹਿਮ ਫੈਸਲੇ ਨੇ ਜਿਹੜੇ ਉਹ ਲਏ ਗਏ ਨੇ, ਜੋ ਉਹ ਵਿਚਾਰਾਂਗੇ ਤੇ ਹੋਰ ਵੱਖ-ਵੱਖ ਮੁੱਦਿਆਂ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਪ੍ਰਾਪਤ ਤੁਹਾਨੂੰ ਤੇ ਦਰਸ਼ਕਾਂ ਨੂੰ ਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮਾਮਲੇ ਜਿਨ੍ਹਾਂ ਮੁੱਦਿਆਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਲਓ ਸਵਾਲ।
ਜੀ ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਜ਼ਿਕਰ ਕਰੀਏ, ਕੱਲ ਦੇਰ ਸ਼ਾਮ ਤੱਕ ਮੀਟਿੰਗ ਹੈ ਜਿਹੜੀ ਉਹ ਨੇਪਰੇ ਚੜੀ, ਜਿਸ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਅਗਲੀ ਮੀਟਿੰਗ ਹੈ ਜਿਹੜੀ ਉਹ ਬਾਈ ਫਰਵਰੀ ਦੀ ਉਲੀਕੀ ਗਈ ਹੈ, ਜਿਸ ਦੇ ਵਿੱਚ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਪਹੁੰਚਣਗੇ, ਇਸ ਗੱਲ ਦਾ ਦਾਅਵਾ ਵੀ ਕੀਤਾ ਗਿਆ। ਤੇ ਉਹਦੇ ਨਾਲ ਦੂਜੇ ਪਾਸੇ ਐਸਕੇਐਮ ਨੇ ਵੀ ਵੱਡਾ ਐਲਾਨ ਕਰ ਦਿੱਤਾ। ਕੁਝ ਸਮਾਂ ਪਹਿਲਾਂ ਐਸਕੇਐਮ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਕਹਿ ਦਿੱਤਾ ਕਿ ਪੰਜ ਮਾਰਚ ਨੂੰ ਅਸੀਂ ਵੀ ਚੰਡੀਗੜ੍ਹ ਪਹੁੰਚ ਰਹੇ ਹਾਂ। ਮਤਲਬ ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਇਹ ਕਿਹਾ ਗਿਆ ਕਿ ਤੁਸੀਂ ਵੀ ਤਗੜੇ ਹੋ ਜਾਓ। ਜੀ
ਦੋਨੇ ਅਹਿਮ ਮੁੱਦੇ ਆ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਪਹਿਲਾਂ ਆਪਾਂ ਜਿਹੜੀ ਕੱਲ ਮੀਟਿੰਗ ਹੋ ਕੇ ਹਟੀ ਹੈ ਕੇਂਦਰ ਦੇ ਨਾਲ ਸ਼ੰਭੂ ਤੇ ਖਨੌਰੀ ਬਾਰਡਰ ਦੇ ਜਿਹੜੇ ਕਿਸਾਨ ਆਗੂ ਹੈ ਜਿਨ੍ਹਾਂ ਜਗਜੀਤ ਸਿੰਘ ਡੱਲੇਵਾਲ, ਸਰਵਨ ਸਿੰਘ ਪੰਧੇਰ, ਬਾਕੀ ਉਹਨਾਂ ਦੇ ਸਾਥੀ ਚੌਦਾਂ ਚੌਦਾਂ ਦੋਨਾਂ ਧਿਰਾਂ ਵੱਲੋਂ ਜਾਣੀ ਤਕਰੀਬਨ ਅਠਾਈ ਕਿਸਾਨਾਂ ਨੇ ਪਾਰਟਿਸਪੇਟ ਕੀਤਾ। ਕੇਂਦਰ ਵੱਲੋਂ ਪ੍ਰਹਲਾਦ ਜੋਸ਼ੀ ਜਿਹੜੇ ਕੇਂਦਰੀ ਮੰਤਰੀ ਆ, ਉਹ ਤੇ ਨਾਲ ਉਹਨਾਂ ਦੇ ਸੀਨੀਅਰ ਅਧਿਕਾਰੀ, ਉਹਨਾਂ ਨੇ ਮੀਟਿੰਗ ਸ਼ਮੂਲੀਅਤ ਕੀਤੀ। ਤਕਰੀਬਨ ਸ਼ਾਮ ਦੇ ਕੱਲ ਪੰਜ ਵਜੇ ਮੀਟਿੰਗ ਸ਼ੁਰੂ ਹੋਈ। ਸਾਰਿਆਂ ਦੀਆਂ ਨਜ਼ਰਾਂ, ਅਕਸਰ ਆਪਾਂ ਪਿਛਲੇ ਦਿਨਾਂ 'ਚ ਕਹਿੰਦੇ ਰਹੇ ਹਾਂ ਕਿ ਜਿਹੜੀ ਮੀਟਿੰਗ ਹੈ ਬਾਈ ਦੀ, ਇਹਦੇ 'ਚ ਕੀ ਨਿਕਲ ਕੇ ਸਾਹਮਣੇ ਆਏਗਾ। ਉਸ ਮੀਟਿੰਗ ਦਾ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ, ਉਸ ਮੀਟਿੰਗ ਦੀ ਸਭ ਤੋਂ ਵੱਡੀ ਗੱਲ ਇਹੀ ਰਹੀ ਜਿਹੜੀ ਚੰਡੀਗੜ੍ਹ 'ਚ ਹੋਈ ਹੈ ਕਿ ਦੇਖੋ, ਜਿਹੜੇ ਮੰਤਰੀਆਂ ਨੇ ਆਉਣਾ ਸੀ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਚੌਹਾਨ ਸਾਹਿਬ ਤਾਂ ਆਏ ਨਹੀਂ, ਕਹਿੰਦੇ ਉਹਨਾਂ ਦੇ ਘਰ 'ਚ ਪਰਿਵਾਰ 'ਚ ਕਿਤੇ ਵਿਆਹ ਹੈ, ਸ਼ਾਦੀ ਹੈ। ਹੁਣ ਆਪਾਂ ਸਾਰੇ ਜਾਣਦੇ ਹਾਂ ਕੋਈ ਸ਼ਾਦੀ ਜਾਂ ਵਿਆਹ ਇੱਦਾਂ ਦੇ ਘਰ 'ਚ ਕਿਸੇ ਦੇ ਪ੍ਰੋਗਰਾਮ ਹੋਵੇ, ਮੰਤਰੀ ਸਾਹਿਬਾਨ ਦੀ ਤਾਂ ਗੱਲ ਹੀ ਵੱਖਰੀ ਹੈ, ਤਾਂ ਉਹ ਕਾਫੀ ਸਮਾਂ ਪਹਿਲਾਂ ਤੈਅ ਹੁੰਦਾ। ਤੇ ਜਦੋਂ ਪਤਾ ਹੀ ਸੀ ਵੀ ਖੇਤੀਬਾੜੀ ਮੰਤਰੀ ਦੇ ਘਰ 'ਚ ਵਿਆਹ ਰੱਖਿਆ, ਮੰਤਰੀ ਸਾਹਿਬ ਨੂੰ ਵੀ ਪਤਾ ਸੀ, ਤੇ ਫਿਰ ਇਹ ਮੀਟਿੰਗ ਰੱਖੀ ਕਿਉਂ ਗਈ? ਕੱਲ੍ਹ ਮੀਟਿੰਗ ਰੱਖੀ ਗਈ, ਮੀਟਿੰਗ ਹੋਈ, ਉਹਦੇ 'ਚ ਵਾਰ-ਵਾਰ ਇਹੀ ਜ਼ਿਕਰ ਆਉਂਦਾ ਰਿਹਾ। ਜੋ ਬਾਅਦ 'ਚ ਮੀਟਿੰਗ ਜਿਹੜੀ ਕਾਫੀ ਢਾਈ ਤਿੰਨ ਘੰਟੇ ਚੱਲੀ, ਤੇ ਮੀਟਿੰਗ ਚੱਲਣ ਤੋਂ ਬਾਅਦ ਜਿਹੜਾ ਨਤੀਜਾ ਸਾਹਮਣੇ ਆਇਆ, ਡੱਲੇਵਾਲ ਸਾਹਿਬ ਨੇ ਵੀ ਸੰਖੇਪ 'ਚ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਸਿਹਤ ਉਹਨਾਂ ਦੀ ਬਹੁਤੀ ਅਲਾਉ ਨਹੀਂ ਕਰਦੀ, ਪਰ ਇਹ ਚੰਗੀ ਗੱਲ ਹੈ ਕਿ ਉਹਨਾਂ ਨੇ ਮੀਟਿੰਗ ਵਿੱਚ ਆਪਣਾ ਪੂਰੇ ਧੜੱਲੇ ਨਾਲ ਤੇ ਪੂਰੇ ਭਰੋਸੇ ਨਾਲ ਪਾਰਟੀਸਪੇਟ ਕੀਤਾ। ਪਰ ਮੀਟਿੰਗ ਤੋਂ ਬਾਅਦ ਜਿਹੜਾ ਛੋਟਾ ਜਿਹਾ ਉਹਨਾਂ ਨੇ ਮੀਡੀਆ ਲਈ ਬਿਆਨ ਜਾਰੀ ਕੀਤਾ, ਉਹਦੇ 'ਚ ਇਹਨਾਂ ਨੇ ਇੰਨੀ ਗੱਲ ਜ਼ਰੂਰ ਕਹੀ ਕਿ ਮੀਟਿੰਗ ਸਦਭਾਵਨਾ ਵਾਲੇ ਮਾਹੌਲ 'ਚ ਹੋਈ ਹੈ ਤੇ ਅਗਲੀ ਮੀਟਿੰਗ ਜਿੱਦਾਂ ਆਪਾਂ ਜ਼ਿਕਰ ਕੀਤਾ ਸੀ ਉਹ ਹੁਣ ਅਗਲੇ ਦਿਨਾਂ 'ਚ ਬਾਈ ਨੂੰ ਜਿਹੜੀ ਹੈਗੀ ਆ ਉਹ ਮੀਟਿੰਗ ਹੋਏਗੀ। ਸੋ ਪਿਛਲੀ ਮੀਟਿੰਗ ਨਾਲ ਜੋੜ ਕੇ ਜੇ ਆਪਾਂ ਨਵੀਂ ਮੀਟਿੰਗ ਦੀ ਗੱਲ ਕਰੀਏ ਉਹ ਤਾਂ ਬਾਅਦ 'ਚ ਦੇਖਿਆ ਜਾਏਗਾ, ਪਰ ਜੇ ਆਪਾਂ ਕੱਲ੍ਹ ਵਾਲੀ ਮੀਟਿੰਗ ਦੀ ਗੱਲ ਕਰਦੇ ਹਾਂ ਤਾਂ ਕੱਲ੍ਹ ਵਾਲੀ ਮੀਟਿੰਗ ਦੇ ਤੋਂ ਕੋਈ ਖਾਸ ਨਤੀਜੇ ਸਾਹਮਣੇ ਨਹੀਂ ਆਏ।
ਜੀ
ਹਾਲਾਂਕਿ ਕਿਸਾਨਾਂ ਨੇ ਆਪਣਾ ਪੱਖ ਰੱਖਿਆ। ਕੇਂਦਰੀ ਮੰਤਰੀ ਜੋਸ਼ੀ ਨੇ ਦੱਸਿਆ ਕਿ ਕਿਸ ਕਦਰ ਪ੍ਰਧਾਨ ਮੰਤਰੀ ਨਰਿੰਦਰ modi ਕਿਸਾਨਾਂ ਨਾਲ ਬੜਾ ਪਿਆਰ ਕਰਦੇ ਆ, ਕਿਸਾਨਾਂ ਨਾਲ ਬੜਾ ਧਿਆਨ ਰੱਖਦੇ ਆ, ਕੀ ਕੀ ਕਿਸਾਨਾਂ ਦੇ ਲਈ ਕੀਤਾ ਜਾ ਰਿਹਾ।
ਜੀ
ਕਾਫੀ ਕੁਝ ਅਕਸਰ ਆਪਾਂ ਦੇਖਦੇ ਹੁੰਦੇ ਹਾਂ ਨਾ, ਵਿਧਾਨ ਸਭਾ ਹੋਵੇ ਚਾਹੇ ਪਾਰਲੀਮੈਂਟ ਹੋਵੇ, ਉਹਦੇ ਪਹਿਲਾਂ ਰਾਸ਼ਟਰਪਤੀ ਦਾ ਜਾਂ ਗਵਰਨਰ ਜਿਹੜੇ ਭਾਸ਼ਣ ਪੜ੍ਹਦੇ ਉਹ ਪ੍ਰਾਪਤੀਆਂ ਹੀ ਹੁੰਦੀਆਂ। ਸੋ ਕੱਲ੍ਹ ਕੇਂਦਰੀ ਮੰਤਰੀ ਆਏ, ਉਹਨਾਂ ਨੇ ਇਸ ਮੀਟਿੰਗ ਪ੍ਰਾਪਤੀਆਂ ਪੜ੍ਹੀਆਂ ਕਿ ਦੇਖੋ ਜੀ ਕਿਸਾਨਾਂ ਲਈ ਆਹ ਆਹ ਕੁਛ ਕੀਤਾ ਜਾ ਰਿਹਾ।
ਬਿਲਕੁਲ
ਕਿਸਾਨਾਂ ਨੇ ਆਪਣੀ ਗੱਲ ਕੀਤੀ ਕਿ ਜਿੱਥੋਂ ਤੱਕ ਫਸਲੀ ਵਿਭਿੰਨਤਾ ਦਾ ਸਵਾਲ ਹੈ ਉਸ ਮਾਮਲੇ ਤੇ, ਐਮ ਐਸ ਪੀ ਦੇ ਮੁੱਦੇ ਤੇ, ਕਰਜ਼ਾ ਦੇ ਮਾਮਲਿਆਂ ਦੇ ਉੱਤੇ ਲੈ ਕੇ ਜਿਹੜੇ ਕੇਸ ਬਣੇ ਉਹਨਾਂ ਨੂੰ ਲੈ ਕੇ, ਇੱਦਾਂ ਬਾਰਾਂ ਤੇਰਾਂ ਮਾਮਲੇ ਸੀ, ਮੰਗਾਂ ਸੀ ਜਿਹੜੀਆਂ ਕਿਸਾਨਾਂ ਵੱਲੋਂ ਰੱਖੀਆਂ ਗਈਆਂ। ਮੰਥਨ ਹੋਇਆ, ਦੋਨਾਂ ਧਿਰਾਂ ਨੇ ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਜ਼ਰੂਰ ਕੀਤੀ, ਪਰ ਕੱਲ੍ਹ ਦੀ ਮੀਟਿੰਗ ਸਦਭਾਵਨਾ ਲਈ ਇਸ ਕਰਕੇ ਕਹਿ ਸਕਦੇ ਹਾਂ ਕਿਉਂਕਿ ਕੇਂਦਰ ਦੇ ਜਿਹੜੇ ਮੰਤਰੀ ਸੀ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਸਦਭਾਵਨਾ ਵਾਲੇ ਮਾਹੌਲ 'ਚ ਮੀਟਿੰਗ ਹੋਈ ਹੈ, ਤੇ ਜਿਹੜੇ ਕਿਸਾਨ ਆਗੂ ਸ਼ਾਮਲ ਹੋਏ ਉਹਨਾਂ ਨੇ ਵੀ ਤਕਰੀਬਨ ਸਾਰਿਆਂ ਨੇ ਇੱਕੋ ਜ਼ੁਬਾਨ ਨਾਲ ਗੱਲ ਕਹੀ ਕਿ ਮੀਟਿੰਗ ਸਦਭਾਵਨਾ ਵਾਲੇ ਮਾਹੌਲ 'ਚ ਹੋਈ ਹੈ। ਹੁਣ ਸਦਭਾਵਨਾ ਵਾਲਾ ਮਾਹੌਲ ਤਾਂ ਬਣ ਗਿਆ, ਅਗਲੀ ਮੀਟਿੰਗ ਹੋਣੀ ਹੈ ਮੁੱਦਿਆਂ ਦੇ ਉੱਤੇ ਲੈ ਕੇ। ਇਹ ਵੀ ਕਿਹਾ ਜਾ ਰਿਹਾ ਕਿਸਾਨ ਆਗੂ ਤਾਂ ਕਹਿੰਦੇ ਕਿ ਦਿੱਲੀ ਹੋਏ ਮੀਟਿੰਗ, ਪਰ ਕੇਂਦਰ ਵਾਲੇ ਪਤਾ ਨਹੀਂ ਕਿਉਂ ਚਾਹੁੰਦੇ ਕਿ ਚੰਡੀਗੜ੍ਹ ਮੀਟਿੰਗ ਹੋਵੇ। ਕਿਸਾਨ ਇਸ ਕਰਕੇ ਦਿੱਲੀ ਚਾਹੁੰਦੇ ਆ, ਉਹ ਕਹਿੰਦੇ ਦਿੱਲੀ ਮੀਟਿੰਗ ਹੋਏਗੀ ਤਾਂ ਇਹਦੇ 'ਚ ਮੈਸੇਜ ਕੌਮੀ ਪੱਧਰ ਤੇ ਜਾਏਗਾ, ਕੋਈ ਮੁੱਦੇ ਵੀ ਸਾਰੇ ਦੇਸ਼ ਦੇ ਕਿਸਾਨਾਂ ਨਾਲ ਜੁੜੇ ਹੋਏ ਹੈ। ਜਦੋਂ ਚੰਡੀਗੜ੍ਹ ਆ ਕੇ ਮੀਟਿੰਗ ਹੁੰਦੀ ਹੈ, ਕਿਧਰੇ ਕਿਸਾਨਾਂ ਨੂੰ ਜਾਂ ਮੀਡੀਆ ਨੂੰ ਇਹ ਪ੍ਰਭਾਵ ਜਾਂਦਾ ਵੀ ਸ਼ਾਇਦ ਇਹ ਪੰਜਾਬ ਦੀਆਂ ਮੰਗਾਂ, ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ, ਇਸੇ ਕਰਕੇ ਚੰਡੀਗੜ੍ਹ 'ਚ ਗੱਲ ਕੀਤੀ ਜਾ ਰਹੀ ਹੈ। ਬਿਲਕੁਲ ਕਿਸਾਨਾਂ ਦੀ ਵਾਜਿਬ ਗੱਲ ਹੈ, ਜਦੋਂ ਮੁੱਦੇ ਕੌਮੀ ਹੈ ਤਾਂ ਫਿਰ ਦੇਸ਼ ਦੀ ਰਾਜਧਾਨੀ ਜਾ ਕੇ ਗੱਲਬਾਤ ਕਿਉਂ ਨਾ ਹੋਵੇ। ਕੱਲ੍ਹ ਵੀ ਜਦੋਂ ਮੀਟਿੰਗ ਖਤਮ ਹੋਈ ਤਾਂ ਜਿਹੜੇ ਕੇਂਦਰੀ ਮੰਤਰੀ ਸੀ ਉਹਨਾਂ ਨੇ ਤਾਂ ਇੱਕ ਤਰੀਕੇ ਨਾਲ ਕਹਿ ਹੀ ਦਿੱਤੀ ਗੱਲ ਕਿ ਅਗਲੀ ਮੀਟਿੰਗ ਤਾਂ ਜੀ ਚੰਡੀਗੜ੍ਹ 'ਚ ਹੋਏਗੀ।
ਹਾਲਾਂਕਿ ਕਿਸਾਨ ਆਗੂਆਂ ਨੇ ਉਹਨਾਂ ਦੀ ਹਾਜ਼ਰੀ 'ਚ ਹੀ ਕਹੀ ਇਹ ਗੱਲ ਕਿ ਮੀਟਿੰਗ ਅਸੀਂ ਚਾਹੁੰਦੇ ਹਾਂ ਦਿੱਲੀ ਹੋਣੀ ਚਾਹੀਦੀ ਹੈ। ਖੈਰ, ਇਹ ਤੈਅ ਹੋਏਗਾ ਕਿ ਚੰਡੀਗੜ੍ਹ ਹੁੰਦੀ ਹੈ ਕਿ ਦਿੱਲੀ ਹੁੰਦੀ ਹੈ, ਪਰ ਇਹ ਗੱਲ ਸਾਫ਼ ਹੈ ਕਿ ਕੱਲ੍ਹ ਦੀ ਮੀਟਿੰਗ ਇੱਕ ਦੂਜੇ ਨੂੰ ਸਮਝਣ 'ਚ ਲੱਗੀ ਔਰ ਉਹਦੇ 'ਚੋਂ ਕੋਈ ਠੋਸ ਨਤੀਜਾ ਸਾਹਮਣੇ ਨਹੀਂ ਆਇਆ। ਉਮੀਦ ਕਰਦੇ ਹਾਂ ਕਿ ਸਦਭਾਵਨਾ ਵਾਲੇ ਮਾਹੌਲ 'ਚ ਜਿਹੜੀ ਸਾਰੀਆਂ ਧਿਰਾਂ ਵੱਲੋਂ ਇਹ ਸ਼ਬਦ ਵਰਤਿਆ ਗਿਆ, ਹੁਣ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਅਗਲੀ ਮੀਟਿੰਗ ਹੋਵੇ ਉਹ ਸਦਭਾਵਨਾ ਨਾਲ ਖਤਮ ਨਾ ਹੋਵੇ, ਉਹ ਕਿਸੇ ਮੁੱਦੇ ਤੇ ਸਹਿਮਤੀ ਨਾਲ ਖਤਮ ਹੋਵੇ, ਕਿਉਂਕਿ ਲੰਬਾ ਸਮਾਂ ਹੋ ਗਿਆ। ਆਪਾਂ ਸਾਰੇ ਜਾਣਦੇ ਹਾਂ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਲੰਬੇ ਸਮੇਂ ਤੋਂ ਮਰਨ ਵਰਤ ਤੇ ਬੈਠੇ ਹੈ, ਉਹਨਾਂ ਦੀ ਸਿਹਤ ਕਿਸ ਕਦਰ ਨਾਸਾਜ਼ ਹੋਈ, ਹੁਣ ਵੀ ਸਿਹਤ ਉਹਨਾਂ ਦੀ ਕਮਜ਼ੋਰ ਹੈ। ਸਾਲ ਤੋਂ ਉੱਪਰ ਸ਼ੰਭੂ ਤੇ ਖਨੌਰੀ ਬਾਰਡਰ ਤੇ ਧਰਨੇ ਨੂੰ ਹੋ ਗਿਆ। ਚਾਲੀ ਪੰਤਾਲੀ ਕਿਸਾਨ ਜਿਹੜੇ ਆਪਣੀਆਂ ਜਾਨਾਂ ਦੇ ਚੁੱਕੇ ਆ, ਕੋਈ ਹਾਦਸਿਆਂ 'ਚ ਮਾਰੇ ਗਏ, ਕੋਈ ਕਿਸ ਦਾ ਦਿਲ ਦਾ ਦੌਰਾ ਪੈ ਗਿਆ, ਕੋਈ ਕਿਸ ਤਰੀਕੇ ਨਾਲ ਬਿਮਾਰੀ ਨਾਲ। ਇੰਨੇ ਕਿਸਾਨਾਂ ਦੀ ਜਿਹੜੀ ਮੌਤ ਆ ਇਹ ਇੱਕ ਸਾਲ ਦੇ ਚੱਲਦਿਆਂ ਹੋ ਚੁੱਕੀ ਹੈ। ਸੋ ਇੰਤਜ਼ਾਰ ਕਰਨਾ ਨਾ ਕੇਵਲ ਕਿ ਵੀ ਹੁਣ ਜੇ ਗੱਲ ਕਹੀਏ ਆਪਾਂ ਕਿ ਜੀ ਮੰਗਾਂ ਨੂੰ ਸਮਝਣ ਦੀ ਲੋੜ ਹੈ, ਮੰਗਾਂ ਤਾਂ ਜਦੋਂ ਦਿੱਲੀ ਅੰਦੋਲਨ ਚੱਲਦਾ ਸੀ ਉਦੋਂ ਵੀ ਬਰੀਕੀ ਨਾਲ ਸਮਝੀਆਂ ਗਈਆਂ। ਉਹ ਤੋਂ ਬਾਅਦ ਪਾਰਲੀਮੈਂਟ ਦੀਆਂ ਚੋਣਾਂ ਸੀ, ਉਦੋਂ ਤਿੰਨ ਮੀਟਿੰਗਾਂ ਚੰਡੀਗੜ੍ਹ 'ਚ ਹੋਈਆਂ, ਉਦੋਂ ਹੀ ਬਰੀਕੀ ਨਾਲ ਸਮਝੀਆਂ ਗਈਆਂ। ਤੇ ਹੁਣ ਫੇਰ ਮੰਗਾਂ ਦਾ ਤਾਂ ਕੇਂਦਰ ਨੂੰ ਵੀ ਪਤਾ ਹੈ ਤੇ ਜਿਹੜੇ ਕਿਸਾਨ ਕਹਿ ਰਹੇ ਉਹਨਾਂ ਨੂੰ ਤਾਂ ਪਤਾ ਹੀ ਹੈ। ਹੁਣ ਕਿਹੜਾ ਇਹੋ ਜਿਹਾ ਜਿਹੜਾ ਆਪਾਂ ਘੋਟਣਾ ਹੈਗਾ ਜਿਹਨੂੰ ਰਗੜ ਰਗੜ ਕੇ ਦੇਖਣਾ ਕਿ ਮੰਗਾਂ ਚੰਗੀ ਤਰ੍ਹਾਂ ਬਰੀਕ ਹੋ ਜਾਣ, ਕੋਈ ਕਸਰ ਨਾ ਰਹਿ ਜੇ। ਸੋ ਹੁਣ ਮੰਗਾਂ ਤੇ ਠੋਸ ਉਪਰਾਲਾ ਜੇ ਠੋਸ ਨਤੀਜਾ ਲਿਆਉਣ ਦੀ ਲੋੜ ਹੈ ਸਾਹਮਣੇ। ਸਦਭਾਵਨਾ ਵਾਲਾ ਦੌਰ ਮੰਨਿਆ ਜਾ ਸਕਦਾ ਹੈ। ਕੱਲ੍ਹ ਵਾਲੀ ਮੀਟਿੰਗ ਨਾਲ ਸਦਭਾਵਨਾ ਵਾਲਾ ਦੌਰ ਨਿਕਲ ਗਿਆ, ਹੁਣ ਮੰਗਾਂ ਦੇ ਉੱਤੇ ਪੂਰਤੀ ਵੱਲ ਨੂੰ ਅੱਗੇ ਵਧਣਾ ਚਾਹੀਦਾ।
ਜੀ।
ਇਹ ਤਾਂ ਜ਼ਿਕਰ ਕਰ ਰਹੇ ਹਾਂ ਆਪਾਂ ਜਿਹੜੀ ਕੱਲ੍ਹ ਮੀਟਿੰਗ ਹੋ ਕੇ ਹਟੀ ਤੇ ਅਗਲੀ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ।
ਹੂੰ
ਹੁਣ ਆਪਾਂ ਗੱਲ ਕਰ ਲਈਏ ਦੂਜੇ ਸੰਯੁਕਤ ਕਿਸਾਨ ਮੋਰਚੇ ਦੀ, ਜਿਹਦੇ ਚ ਪੈਂਤੀ ਚਾਲੀ ਜਥੇਬੰਦੀਆਂ ਸ਼ਾਮਲ ਹੈ।
ਜੀ,
ਉਹਨਾਂ ਨੇ ਵੀ ਅੱਜ ਚੰਡੀਗੜ੍ਹ 'ਚ ਮੀਟਿੰਗ ਕੀਤੀ ਹੈ। ਮੀਟਿੰਗ ਕਰਕੇ ਉਹਨਾਂ ਨੇ ਵੀ ਐਲਾਨ ਕਰਤਾ ਕਿ ਪੰਜ ਮਾਰਚ ਤੋਂ ਪੱਕੇ ਤੌਰ ਤੇ ਚੰਡੀਗੜ੍ਹ 'ਚ ਕਹਿੰਦੇ ਧਰਨਾ ਲਾਵਾਂਗੇ। ਕਿਉਂ ਲਾਉਣਗੇ? ਇਸ ਕਰਕੇ ਕਹਿੰਦੇ ਚਾਹੇ ਕੇਂਦਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ, ਮੰਗਾਂ ਸਾਡੀਆਂ ਮੰਨ ਨਹੀਂ ਰਹੇ। ਮੀਟਿੰਗਾਂ ਕਰਦੇ ਹੋ, ਜ਼ੁਬਾਨੀ ਕਲਾਮੀ ਹਮਾਇਤ ਕਰਦੇ ਹੋ, ਮੀਡੀਆ 'ਚ ਕਹਿੰਦੇ ਹੋ ਕਿ ਅਸੀਂ ਵੱਡੇ ਹਮਾਇਤੀ ਹਾਂ, ਕੋਈ ਕਸਰ ਨਹੀਂ ਛੱਡਦੇ। ਪੰਜਾਬ ਸਰਕਾਰ ਵਾਲੇ ਕਹਿੰਦੇ ਅਸੀਂ ਵੱਡੇ ਕਿਸਾਨਾਂ ਦੇ ਹਮਾਇਤੀ ਹਾਂ। ਪ੍ਰਧਾਨ ਮੰਤਰੀ ਨਰਿੰਦਰ modi ਕਹਿੰਦੇ ਕਿ ਜੋ ਕੁਝ ਮੈਂ ਕਿਸਾਨਾਂ ਨੂੰ ਦਿੱਤਾ ਇੰਨਾ ਅੱਜ ਤੱਕ ਕਿਸੇ ਨੇ ਦਿੱਤਾ ਹੀ ਨਹੀਂ।
ਹੂੰ
ਕਿਸਾਨਾਂ ਨੂੰ ਸਮਝ ਨਹੀਂ ਲੱਗਦੀ ਕਿ ਸਾਡੀ ਝੋਲੀ ਤਾਂ ਪਾਟੀ ਪਈ ਹੈ, ਸਾਡੀ ਝੋਲੀ ਤਾਂ ਪੈਂਦਾ ਕੁਝ ਨਹੀਂ। ਜਿਹੜਾ ਇੰਨੀ ਹਮਦਰਦੀ ਜਤਾਈ ਜਾ ਰਹੀ ਹੈ ਉਹ ਗਈ ਕਿੱਧਰ ਨੂੰ? ਸੋ ਪੰਜ ਮਾਰਚ ਤੈਅ ਕਰਤੀ ਹੈ ਸੰਯੁਕਤ ਕਿਸਾਨ ਮੋਰਚੇ ਨੇ ਕਿ ਚੰਡੀਗੜ੍ਹ 'ਚ ਟਰਾਲੀਆਂ ਸਮੇਤ ਰਾਸ਼ਨ ਪਾਣੀ ਲੈ ਕੇ ਪਹੁੰਚਾਂਗੇ। ਅੱਜ ਲਲਕਾਰ ਭਰਤੀ ਹੈ ਕਿ ਹੁਣ ਮੋਰਚਾ ਲੱਗੇਗਾ ਚੰਡੀਗੜ੍ਹ। ਜਾਣੀ ਜੇ ਆਪਾਂ ਗੱਲ ਕਰੀਏ ਪੰਜਾਬ ਦੀ ਤਾਂ ਚਾਰ ਚੁਫੇਰਿਓਂ ਹੁਣ ਕਿਸਾਨਾਂ ਦੇ ਧਰਨਿਆਂ ਨਾਲ ਮੋਰਚਾ ਨਾਲ ਘਿਰ ਗਿਆ। ਸ਼ੰਭੂ ਤੇ ਖਨੌਰੀ ਬਾਰਡਰ ਤੇ ਪਹਿਲਾਂ ਹੀ ਲੱਗਿਆ ਤੇ ਚੰਡੀਗੜ੍ਹ ਜਿਹੜੀ ਕੈਪੀਟਲ ਹੈ ਉੱਥੇ ਆ ਕੇ ਹੁਣ ਮੋਰਚਾ ਲੱਗ ਜਾਏਗਾ।
ਵੈਸੇ ਤਾਂ ਚੰਗਾ ਫੈਸਲਾ ਲਿਆ ਉਹਨਾਂ ਨੇ, ਮੈਂ ਇਸ ਕਰਕੇ ਕਹਿਣਾ ਕਿਉਂਕਿ ਕੈਪੀਟਲ ਆ ਸਾਡੀ। ਸ਼ੰਭੂ ਤੇ ਖਨੌਰੀ ਬਾਰਡਰ ਵਾਲਿਆਂ ਨੂੰ ਸਾਲ ਭਰ ਹੋ ਗਿਆ, ਜੇ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਤਾਂ ਕਿਸਾਨਾਂ ਨੇ ਕਿਹਾ ਕਿ ਚਲੋ ਇੱਕ ਕੰਮ ਤਾਂ ਕਰੀਏ ਕਿ ਚੰਡੀਗੜ੍ਹ ਰਾਜਧਾਨੀ 'ਚ ਜਾ ਕੇ ਆਪਣੀ ਆਵਾਜ਼ ਬੁਲੰਦ ਕਰੀਏ, ਸ਼ਾਇਦ ਉੱਥੇ ਗੱਲ ਸੁਣੀ ਜਾਏ। ਸੋ ਤਿੰਨਾਂ ਮੋਰਚਿਆਂ ਦੀ ਹੁਣ ਆਵਾਜ਼ ਗੂੰਜੇਗੀ। ਜਿੱਦਾਂ ਦਿੱਲੀ ਵਾਲੇ ਪਹਿਲਾਂ ਗੱਲ ਸੁਣ ਲੈਂਦੇ ਆ, ਪੰਜ ਮਾਰਚ ਅਜੇ ਕਾਫੀ ਦੂਰ ਆ, ਉਹ ਤੋਂ ਪਹਿਲਾਂ ਸ਼ੰਭੂ ਤੇ ਖਨੌਰੀ ਵਾਲੇ ਜਿਹੜੇ ਆਗੂ ਉਹਨਾਂ ਨਾਲ ਮੀਟਿੰਗ ਤੈਅ ਹੋ ਚੁੱਕੀ ਹੈ। ਜੇ ਮੰਗਾਂ ਮੰਨੀਆਂ ਜਾਣ ਜਿੱਦਾਂ ਆਪਾਂ ਅੱਗੇ ਉਮੀਦ ਕਰਦੇ ਹਾਂ, ਤਾਂ ਸ਼ਾਇਦ ਪੰਜ ਮਾਰਚ ਦੇ ਮੋਰਚੇ ਦੀ ਜ਼ਰੂਰਤ ਨਹੀਂ ਪਏਗੀ। ਨਹੀਂ ਤਾਂ ਫਿਰ ਪੰਜ ਮਾਰਚ ਨੂੰ ਇੱਕ ਮੋਰਚਾ ਹੋਰ ਲੱਗਿਆ ਸਮਝੋ।
ਜੀ
ਮੋਰਚੇ ਦੇ ਆਗੂ ਕਹਿੰਦੇ ਕਿ ਨਾ ਤਾਂ ਚੰਡੀਗੜ੍ਹ ਵਾਲੇ ਮੰਗਾਂ ਮੰਨਦੇ ਸਾਡੀਆਂ ਤੇ ਨਾ ਹੀ ਦਿੱਲੀ ਵਾਲੇ ਮੰਨਦੇ ਆ, ਇਸ ਕਰਕੇ ਮੋਰਚਾ ਲਾਉਣਾ ਪੈ ਰਿਹਾ। ਮੰਗਾਂ ਉਹੀ ਹੈ, ਐਮ ਐਸ ਪੀ ਦੀ ਗੱਲ ਹੈ, ਕਿਸਾਨੀ ਕਰਜ਼ੇ ਦੀ ਗੱਲ ਹੈ, ਫਸਲੀ ਵਿਭਿੰਨਤਾ ਦੀ ਗੱਲ ਹੈ। ਇਹ ਗੱਲ ਉਹਨਾਂ ਨੇ ਹੋਰ ਸ਼ਾਮਿਲ ਕੀਤੀ ਹੈ। ਉਹ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਪਿਛਲੀ ਵਾਰੀ ਕਹਿੰਦੇ ਸੀ ਕਿ ਪੰਜ ਮੰਗਾਂ ਤੇ ਮੈਂ ਐਮ ਐਸ ਪੀ ਦੇਣ ਨੂੰ ਤਿਆਰ ਹਾਂ। ਕਹਿੰਦੇ ਮੁੱਖ ਮੰਤਰੀ ਸਾਹਿਬ ਹੁਣ ਪੰਜ ਮੰਗਾਂ ਤੇ ਐਮ ਐਸ ਪੀ ਦਿਓ ਨਾ, ਬਾਕੀ ਕੇਂਦਰ ਨਾਲ ਗੱਲ ਕਰਦੇ ਨਿਬੇੜਦੇ ਮਾਮਲਾ, ਜੋ ਤੁਹਾਡੇ ਹੱਥ 'ਚ ਹੈ ਤੁਸੀਂ ਤਾਂ ਦਿਓ। ਸੋ ਇੱਕ ਨਵੀਂ ਜਿਹੜੀ ਲਲਕਾਰ ਹੁਣ ਭਰੀ ਗਈ ਹੈ ਚੰਡੀਗੜ੍ਹ ਮੋਰਚੇ ਦੇ ਲਈ। ਦੇਖਦੇ ਹਾਂ ਅਗਲੇ ਦਿਨਾਂ 'ਚ ਕਿਸਾਨ ਕਿਸ ਤਰ੍ਹਾਂ ਆਪਣੀ ਆਵਾਜ਼ ਬੁਲੰਦ ਕਰਦੇ ਤੇ ਕੇਂਦਰ ਤੇ ਚੰਡੀਗੜ੍ਹ, ਦਿੱਲੀ ਤੇ ਪੰਜਾਬ ਦੀਆਂ ਸਰਕਾਰਾਂ ਇਹਨਾਂ ਮੰਗਾਂ ਅੱਗੇ ਝੁਕਦੀਆਂ ਕਿ ਜਾਂ ਪਹਿਲਾਂ ਦੀ ਤਰ੍ਹਾਂ ਹੀ ਡਟੀਆਂ ਰਹਿਣਗੀਆਂ। ਜੀ
ਜੀ ਸਿੱਧੂ ਸਾਹਿਬ, ਇੱਕ ਪਾਸੇ ਰਿਹਾ ਇਹ ਕਿਸਾਨਾਂ ਦਾ ਵੱਡਾ ਮੁੱਦਾ, ਤਾਂ ਉਧਰ ਦੂਜੇ ਪਾਸੇ ਰਿਹਾ ਕਿਸਾਨਾਂ ਦੇ ਬੱਚਿਆਂ ਦਾ ਮੁੱਦਾ। ਲਗਭਗ ਜਿੰਨੇ ਵੀ ਗੈਰ ਕਾਨੂੰਨੀ ਤਰੀਕੇ ਨਾਲ ਗਏ ਆ, ਬਹੁਤੇ ਉਹਦੇ ਵਿੱਚੋਂ ਪਿੰਡਾਂ ਨਾਲ ਸੰਬੰਧਿਤ ਰੱਖਦੇ ਨੇ ਤੇ ਪਿੰਡਾਂ ਦੇ ਵਿੱਚ ਖੇਤੀਬਾੜੀ ਦੇ ਨਾਲ ਸੰਬੰਧ ਰੱਖਦੇ ਨੇ। ਸੋ ਡਿਪੋਰਟ ਕਰਨ ਦਾ ਮੁੱਦਾ ਵੱਡਾ ਹੋ ਗਿਆ, ਕਿਉਂਕਿ ਭਗਵੰਤ ਮਾਨ ਹੁਣਾਂ ਦੇ ਵੱਲੋਂ ਜਿਸ ਤਰ੍ਹਾਂ ਇਸ ਤੇ ਸਵਾਲ ਉਠਾਏ ਗਏ ਕਿ ਅੰਮ੍ਰਿਤਸਰ ਦਾ ਏਅਰਪੋਰਟ ਹੀ ਕਿਉਂ, ਕਿਉਂਕਿ ਇਸ ਤੇ ਮੀਡੀਆ ਵੀ ਸਵਾਲ ਉਠਾ ਰਿਹਾ ਹੈ। ਤੇ ਅੱਜ ਭਗਵੰਤ ਮਾਨ ਉਹਨਾਂ ਨੇ, ਮਾਫ ਕਰਨਾ, ਕੱਲ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਤੇ ਅੱਜ ਉਹ ਉਹਨਾਂ ਨੂੰ ਲੈਣ ਲਈ ਅੰਮ੍ਰਿਤਸਰ ਵੀ ਪਹੁੰਚੇ ਨੇ। ਉਹਨਾਂ ਦਾ ਕਹਿਣਾ ਕਿ ਮੈਂ ਖੁਦ ਰਿਸੀਵ ਕਰਾਂਗਾ। ਮਸਲਾ ਭਖ ਚੁੱਕਿਆ ਹੈ, ਸਾਰੇ bjp, congress, akalidal ਸਾਰੇ ਹੀ ਇਸ ਤੇ ਆਪੋ ਆਪਣੀ ਸਟੇਟਮੈਂਟ ਦੇਖ ਰਹੇ ਆ ਦੇ ਰਹੇ ਨੇ। ਕਿਵੇਂ ਦੇਖ ਰਹੇ ਹੋ ਕਿ ਇਸ ਨੂੰ ਸਿਆਸੀਕਰਨ ਕੀਤਾ ਜਾ ਰਿਹਾ ਹੈ ਇਸ ਦਾ ਹੱਲ ਕੱਢਣ ਦੀ ਬਜਾਏ?
ਜੀ ਦੇਖੋ, ਦੋ ਪਹਿਲੂ ਹੈ। ਸਿਆਸੀਕਰਨ ਤਾਂ ਸਾਡੇ ਦੇਸ਼ ਦੀ ਜਿਹੜੀ ਰਾਜਸੀ ਜਮਾਤ ਹੈ, ਉਹ ਚਾਹੇ ਧਾਰਮਿਕ ਮਾਮਲੇ ਹੋਣ ਉਹਦੇ ਤੇ ਕਸਰ ਨਹੀਂ ਛੱਡਦੇ, ਪੋਲੀਟੀਕਲ ਹੋਣ, ਲੋਕਾਂ ਦੇ ਰੁਜ਼ਗਾਰ ਨਾਲ ਜੁੜੇ ਹੋਣ।
ਹੂੰ
ਇਹ ਤਾਂ ਹੁਣ ਮਾਮਲਾ ਹੀ ਸਾਡੇ ਬੱਚਿਆਂ ਦੇ ਭਵਿੱਖ ਨਾਲ ਜੁੜਿਆ ਹੈ। ਇਸ ਕਰਕੇ ਸਿਆਸੀ ਪਾਰਟੀਆਂ ਦੇ ਤੇ ਚੁੱਪ ਕਿਵੇਂ ਰਹਿ ਸਕਦੀਆਂ ਜਦ ਤੱਕ ਇੱਕ ਦੂਜੇ ਨੂੰ ਉਹ ਟਕੋਰਨ ਨਾ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਨਾ ਕਰਨ, ਤਦ ਤੱਕ ਉਹਨਾਂ ਦੀ ਪੋਲਿਟਿਕਸ ਚੱਲ ਨਹੀਂ ਸਕਦੀ। ਉਹਨਾਂ ਦਾ ਤਾਂ ਆਪਣਾ ਇੱਕ ਤਰੀਕਾ ਹੈ, ਢੰਗ ਤਰੀਕਾ, ਉਹ ਚੱਲਦਾ ਰਹੇਗਾ। ਪਰ ਜਿਹੜਾ ਮੁੱਦਾ ਹੈਗਾ, ਦੇਖੋ ਮੁੱਦਾ ਬੜਾ ਗੰਭੀਰ ਹੈ। ਆਪਾਂ ਹਮੇਸ਼ਾ ਜਾਣਦੇ ਹਾਂ ਕਿ ਕਿਸ ਕਦਰ ਜਿਹੜਾ ਪੰਜਾਬ 'ਚ ਬੇਰੁਜ਼ਗਾਰੀ ਦਾ ਮਾਮਲਾ ਹੈ। ਸਾਡੇ ਨੌਜਵਾਨ, ਆਪਾਂ ਚਾਹੇ ਡੰਕੀ ਰੂਟ ਦੀ ਗੱਲ ਕਰ ਲਈਏ, ਚਾਹੇ ਪੰਤਾਲੀ ਪੰਜਾਹ ਲੱਖ ਸੱਠ ਲੱਖ ਰੁਪਇਆ ਦੇ ਕੇ ਜਿਹੜੇ ਠੱਗ ਹੈ ਏਜੰਟ ਉਹਨਾਂ ਦੇ ਰਾਹੀਂ ਜਾਣ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਪੰਜਾਬ ਬਰਬਾਦ ਹੋ ਰਿਹਾ। ਜਿਹੜੇ ਸਹੀ ਤਰੀਕੇ ਨਾਲ ਚਲੇ ਵੀ ਜਾਂਦੇ ਪੰਜਾਬ ਤਾਂ ਤਾਂ ਵੀ ਬਰਬਾਦ ਹੁੰਦਾ ਹੈ।
ਕਿਉਂਕਿ ਸਾਡੀ ਜਵਾਨੀ, ਸਾਡਾ ਭਵਿੱਖ ਜਦੋਂ ਦੂਜੇ ਮੁਲਕਾਂ ਜਾ ਕੇ ਕਈਆਂ ਨੇ ਪੜ੍ਹਾਈਆਂ ਇੱਧਰ ਕੀਤੀਆਂ, ਆਪਣੀ ਤਿਆਰੀਆਂ ਇੱਧਰ ਕੀਤੀਆਂ ਤੇ ਜਾ ਕੇ ਰੁਜ਼ਗਾਰ ਕੋਈ ਕੈਨੇਡਾ 'ਚ ਲੱਗਿਆ, ਕੋਈ ਅਮਰੀਕਾ, ਕੋਈ ਇੰਗਲੈਂਡ ਜਿਹੜਾ ਹੈਗਾ। ਇਸ ਤਰੀਕੇ ਨਾਲ ਪੰਜਾਬ ਤਾਂ ਫਿਰ ਵੀ ਉੱਜੜ ਰਿਹਾ। ਪੰਜਾਬ ਦਾ ਸਰਮਾਇਆ, ਜਿੱਦਾਂ ਅਕਸਰ ਆਪਾਂ ਗੱਲ ਕਰਦੇ ਹੁੰਦੇ ਹਾਂ ਕਿ ਜਿਹੜੇ ਬੱਚੇ ਉੱਧਰ ਜਾ ਕੇ ਸੈਟਲ ਵੀ ਹੋ ਗਏ ਆ, ਹੁਣ ਉਹ ਜ਼ਮਾਨਾ ਗਿਆ ਜਿਹੜਾ ਪਹਿਲਾਂ ਇੱਧਰ ਵੱਡੀਆਂ ਵੱਡੀਆਂ ਕੋਠੀਆਂ ਬਣਾਉਂਦੇ ਸੀ ਤੇ ਕਿਤੇ ਆਪਣੀਆਂ ਕੋਠੀਆਂ ਤੇ ਟੈਂਕੀਆਂ ਲਾਉਂਦੇ ਸੀ ਤੇ ਕਿਤੇ ਉਹਨਾਂ ਤੇ ਰੰਗ ਬਰੰਗੇ ਜਿਹੜੇ ਕਿ ਪੰਛੀਆਂ ਦੇ ਨਿਸ਼ਾਨ ਹੁੰਦੇ ਸੀ, ਕਿਤੇ ਬਲਦਾਂ ਦੀ ਜੋੜੀ ਹੁੰਦੀ ਸੀ, ਕਿਤੇ ਟਰੈਕਟਰ ਹੁੰਦੇ ਸੀ, ਕਿਤੇ ਗੱਡੀ ਹੁੰਦਾ ਸੀ। ਉਹ ਜ਼ਮਾਨਾ ਨਿਕਲ ਗਿਆ। ਹੁਣ ਤਾਂ ਆਪਣੇ ਬਾਪੂ ਨੂੰ ਕਹਿੰਦੇ ਆ ਕਿ ਬਾਪੂ, ਜਿਹੜੀ ਜ਼ਮੀਨ ਇੱਧਰ ਹੈਗੀ ਆ ਚਾਰ ਕਿੱਲੇ ਤੇਰੇ ਕੋਲੇ, ਉਹ ਵੀ ਵੇਚ ਕੇ ਸਾਡੇ ਕੋਲੇ ਆ ਜਾਣ, ਵਾਪਸ ਨਹੀਂ ਜਾਣਾ। ਜੇ ਕਿਸੇ ਸ਼ਹਿਰ 'ਚ ਕੋਠੀ ਆ, ਚਾਹੇ ਛੋਟੀ ਆ ਵੱਡੀ ਆ, ਉਹ ਵੀ ਕਹਿੰਦੇ ਸਾਤੋਂ ਪਤਾ ਨਹੀਂ ਆਇਆ ਜਾਣਾ ਕਿ ਨਹੀਂ ਆਇਆ ਜਾਣਾ, ਤੂੰ ਮਹਿੰਗੀ ਸਸਤੀ ਵੇਚ ਕੇ ਸਾਡੇ ਕੋਲੇ ਆ ਜਾ। ਸੋ ਪੰਜਾਬ ਤਾਂ ਇਸ ਕਦਰ ਵੀ ਲੁੱਟਿਆ ਜਾ ਰਿਹਾ, ਪਰ ਆਪਾਂ ਗੱਲ ਕਰਦੇ ਹਾਂ ਜਿਹੜੀ ਸਿੱਧੀ ਲੁੱਟ ਹੋਈ ਹੈ ਕਿ ਪੰਜਾਹ ਪੰਜਾਹ ਸੱਠ ਸੱਠ ਲੱਖ ਏਜੰਟਾਂ ਨੇ ਲਿਆ ਵੀ, ਤੇ ਹੁਣ ਅੱਜ ਦੂਜਾ ਜਹਾਜ਼ ਭਰ ਕੇ ਰਾਤੀ ਡਿਪੋਰਟ ਹੋ ਕੇ ਜਿਹੜੇ ਆ ਰਹੇ ਇੱਕ ਸੌ ਉੱਨੀ ਜਿਹੜੇ ਮੁਸਾਫਰ ਉਹਦੇ ਚ ਆ ਰਹੇ ਆ।
ਜੀ
ਮੁਸਾਫਰ ਕਾਹਦੇ ਜਿਹੜੇ ਮੈਂ ਤਾਂ ਕਹਾਂ ਬੰਧਕ ਤੌਰ ਤੇ ਉਹਨਾਂ ਨੂੰ ਲਿਆਂਦਾ ਜਾ ਰਿਹਾ, ਜਿਹਦੇ ਚ ਵੱਡੀ ਗਿਣਤੀ ਇਸ ਵਾਰ ਸਤਾਹਠ ਕਹਿੰਦੇ ਪੰਜਾਬੀ ਹੈ, ਤੇਤੀ ਦੇ ਕਰੀਬ ਜਿਹੜੇ ਹੈਗੇ ਹਰਿਆਣਵੀ ਹੈ, ਬਾਕੀ ਹੋਰ ਕਿਸੇ ਸੂਬੇ ਦੇ ਦੋ ਹੈ, ਕਿਤੇ ਤਿੰਨ ਹੈ, ਕਿਸੇ ਦੇ ਇੱਕ ਹੈ।
ਜੀ
ਪਰ ਇੱਕ ਤਾਂ ਬਦਕਿਸਮਤੀ ਇਸ ਗੱਲ ਦੀ ਹੈ ਕਿ ਜਿਸ ਕਦਰ ਪੰਜਾਬੀਆਂ ਨਾਲ, ਸਾਡੇ ਦੇਸ਼ ਦੇ ਲੋਕਾਂ ਨਾਲ ਵਾਰ ਵਰਤਾਰਾ ਹੋ ਰਿਹਾ, ਸਾਡੇ ਜਵਾਨ ਜਿਹੜਾ ਸਾਡਾ ਭਵਿੱਖ ਰੁਜ਼ਗਾਰ ਦੀ ਭਾਲ 'ਚ ਗਏ, ਚਾਹੇ ਆਪਣੀ ਜਾਨਾਂ ਤਲੀ ਤੇ ਰੱਖ ਕੇ ਡੰਕੀ ਰੂਟ ਰਾਹੀਂ ਗਏ, ਚਾਹੇ ਸਿੱਧੇ ਤੌਰ ਤੇ ਗਏ, ਹੁਣ ਜਦੋਂ ਵਾਪਸ ਆਉਂਦੇ ਆ ਤਾਂ ਕਿਸ ਕਦਰ ਨਮੋਸ਼ੀ ਨਾਲ ਆਉਣਾ ਪਿਆ ਰਿਹਾ। ਜਿੱਦਾਂ ਅਮਰੀਕਾ ਦਾ ਬਾਰ-ਬਾਰ ਇਹ ਜ਼ਿਕਰ ਆਉਂਦਾ ਹੈ ਕਿ ਉਹਨਾਂ ਦੇ ਹੱਥਾਂ ਨੂੰ ਹੱਥਕੜੀਆਂ, ਉਹਨਾਂ ਦੇ ਪੈਰਾਂ ਨੂੰ ਬੇੜੀਆਂ, ਇਸ ਕਦਰ ਚਾਹੇ ਔਰਤਾਂ ਹੋਣ, ਚਾਹੇ ਮਰਦ ਹੋਣ, ਚਾਹੇ ਜਵਾਨ ਹੋਣ, ਚਾਹੇ ਕੁੜੀਆਂ ਹੋਣ, ਇੱਦਾਂ ਲਿਆਂਦਾ ਜਾ ਰਿਹਾ। ਵੱਡੀ ਇੱਕ ਤਰ੍ਹਾਂ ਦੀ ਗੈਰ ਮਾਨਵੀ ਵਰਤਾਰੇ ਨਾਲ ਕੌਣ ਲੈ ਕੇ ਆ ਰਿਹਾ? ਅਮਰੀਕਾ ਵਰਗਾ ਮੁਲਕ, ਜਿਹੜਾ ਕਿ ਆਪਣੇ ਆਪ ਨੂੰ ਮਾਨਵੀ ਅਧਿਕਾਰਾਂ ਦਾ ਝੰਡਾ ਬਰਦਾਰ ਕਹਿੰਦਾ ਹੈ। ਹੁਣ ਮੁੱਖ ਮੰਤਰੀ ਭਗਵੰਤ ਮਾਨ ਜਿਹੜੀ ਗੱਲ ਕਹਿ ਰਿਹਾ, ਇੱਕ ਤਾਂ ਉਹ ਕਹਿੰਦੇ ਜਦੋਂ ਅੱਜ ਰਾਤੀ ਜਹਾਜ਼ ਆਏਗਾ ਅਮਰੀਕਾ ਤੋਂ, ਇੱਕ ਸੌ ਉੱਨੀ ਜਿਹੜੇ ਵਿਅਕਤੀ ਉਹਦੇ ਚ ਆਉਣਗੇ, ਨੌਜਵਾਨ ਹੋਣਗੇ, ਉਹਦੇ ਚ ਚਾਹੇ ਤਾਂ ਕਹਿੰਦੇ ਪੰਜਾਬੀ ਹੈ, ਚਾਹੇ ਗੈਰ ਪੰਜਾਬੀ ਹੈ, ਦੂਜੇ ਸੂਬਿਆਂ ਦਾ, ਸਾਰਿਆਂ ਨੂੰ ਅਸੀਂ ਗਲ ਨਾਲ ਲਾ ਕੇ ਉਹਨਾਂ ਨੂੰ ਜੀ ਆਇਆਂ ਆਖਾਂਗੇ, ਕਿਉਂਕਿ ਵੱਡੀ ਬਿਪਤਾ ਚੋਂ ਨਿਕਲ ਕੇ ਆ ਰਹੇ ਆ। ਇਹ ਤਾਂ ਗੱਲ ਹੈ ਹੀ ਹੈ। ਦੂਜਾ ਜਿਹੜਾ ਸਵਾਲ ਭਗਵੰਤ ਮਾਨ ਨੇ ਉਠਾਇਆ, ਉਹ ਕਹਿੰਦੇ ਵੀ ਬਾਰ-ਬਾਰ ਜਹਾਜ਼ ਅਮਰੀਕਾ ਤੋਂ ਭਰ ਕੇ ਅੰਮ੍ਰਿਤਸਰ ਕਿਉਂ ਆ ਰਹੇ ਆ, ਦੇਸ਼ ਦੇ ਸੂਬਿਆਂ ਵੱਲ ਕਿਉਂ ਨਹੀਂ ਜਾ ਰਹੇ? ਅਹਿਮਦਾਬਾਦ ਵੀ ਜਾ ਸਕਦੇ ਆ, ਕਿਸੇ ਹੋਰ ਸੂਬੇ ਦੀ ਕੈਪੀਟਲ ਜਿੱਥੇ ਏਅਰਪੋਰਟ ਹੋਵੇ ਉੱਥੇ ਵੀ ਜਾ ਸਕਦੇ ਆ, ਤਾਂ ਅੰਮ੍ਰਿਤਸਰ ਹੀ ਕਿਉਂ ਚੁਣਿਆ ਗਿਆ? ਉਹਨਾਂ ਦਾ ਕਹਿਣਾ ਕਿ ਸਿੱਧੇ ਤੌਰ ਤੇ ਇੱਕ ਤਾਂ ਸਾਡੀ ਪਵਿੱਤਰ ਧਾਰਮਿਕ ਤੌਰ ਤੇ ਦੇਖਿਆ ਜਾਵੇ ਬਹੁਤ ਵੱਡੀ ਇੱਕ ਨਜ਼ਰੀਏ ਦੀ ਗੱਲ ਹੈਗੀ ਹੈ, ਸਾਡੀ ਉਹ ਰਾਜਧਾਨੀ ਹੈ। ਧਾਰਮਿਕ ਖੇਤਰ ਦੀ ਗੱਲ ਕਰੀਏ, ਅਸੀਂ ਅਕਸਰ ਕਹਿੰਦੇ ਹੁੰਦੇ ਹਾਂ ਕਿ ਚੰਡੀਗੜ੍ਹ ਪੋਲੀਟੀਕਲ ਕੈਪੀਟਲ ਹੈ ਔਰ ਅੰਮ੍ਰਿਤਸਰ ਸਾਡੀ ਧਾਰਮਿਕ ਕੈਪੀਟਲ ਹੈ, ਕਿਉਂਕਿ ਹਰਿਮੰਦਰ ਸਾਹਿਬ, ਬਾਕੀ ਧਾਰਮਿਕ ਸਥਾਨ, ਦੁਨੀਆ ਭਰ ਤੋਂ ਲੋਕ ਉੱਥੇ ਹੁੰਦੇ ਆ। ਉਸ ਸਥਾਨ ਨੂੰ ਕਹਿੰਦੇ ਕਿਉਂ ਚੁਣਿਆ ਗਿਆ ਕਿ ਬਾਰ-ਬਾਰ ਜਿਹੜੇ ਕਿ ਜਹਾਜ਼ ਭਰ ਕੇ ਉੱਥੇ, ਜਾਣੀ ਕਿ ਮੈਸੇਜ ਕਹਿੰਦੇ ਵੀ ਕੌਮੀ ਪੱਧਰ ਤੇ ਤੇ ਇੰਟਰਨੈਸ਼ਨਲ ਲੈਵਲ ਤੇ ਇਹ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੇਖੋ ਜੀ, ਪੰਜਾਬੀ ਹੈ ਜਿਹੜੇ ਦੋ ਨੰਬਰ ਨਾਲ ਬਾਹਰ ਜਾਂਦੇ ਆ ਤੇ ਜਿਨ੍ਹਾਂ ਨੂੰ ਫਿਰ ਧੱਕੇ ਮਾਰ ਕੇ ਉਹਨਾਂ ਮੁਲਕਾਂ ਵੱਲੋਂ ਵਾਪਸ ਭੇਜਿਆ ਜਾਂਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਹੀ ਸਖਤ ਲਫ਼ਜ਼ਾਂ ਨਾਲ, ਸਖਤ ਲਹਿਜ਼ੇ ਨਾਲ ਕੇਂਦਰ ਨੂੰ, ਕੇਂਦਰ ਦੇ ਪ੍ਰਧਾਨ ਮੰਤਰੀ ਨੂੰ ਕਿਹਾ, ਗ੍ਰਹਿ ਮੰਤਰੀ ਨੂੰ ਕਿਹਾ, ਸਰਕਾਰ ਨੂੰ ਕਿਹਾ ਕਿ ਪੰਜਾਬੀਆਂ ਨਾਲ ਕਿਉਂ ਇਸ ਤਰ੍ਹਾਂ ਦਾ ਦੁਸ਼ਮਣੀ ਵਾਲਾ, ਨਫ਼ਰਤ ਵਾਲਾ ਵਤੀਰਾ ਅਪਣਾਇਆ ਜਾ ਰਿਹਾ ਹੈ। ਕਹਿੰਦੇ ਸਾਡੇ ਬੱਚੇ ਅਹਿਮਦਾਬਾਦ ਲੈ ਲਓ, ਕਿਸੇ ਹੋਰ ਸੂਬੇ 'ਚ ਜਾ ਕੇ ਜਹਾਜ਼ ਤਾਰ ਲਓ, ਅਸੀਂ ਲਿਆਵਾਂਗੇ, ਬਾਇੱਜ਼ਤ ਲਿਆਵਾਂਗੇ, ਸਾਡੇ ਬੱਚੇ ਹੈ, ਅਸੀਂ ਲਿਆ ਸਕਦੇ ਹਾਂ ਉੱਥੋਂ ਵੀ, ਪਰ ਸਾਰਿਆਂ ਨੂੰ ਇੱਥੇ ਤਾਰ ਕੇ ਕੀ ਮੈਸੇਜ ਦੇ ਰਹੇ ਹੋ?
ਹੂੰ
ਕਿਉਂਕਿ ਹੈਡਲਾਈਨਾਂ ਤਾਂ ਇਹੀ ਲੱਗਦੀਆਂ ਨੇ ਕਿ ਅੰਮ੍ਰਿਤਸਰ ਇੱਕ ਹੋਰ ਜਹਾਜ਼ ਲੈਂਡ ਕਰ ਗਿਆ ਇੱਕ ਸੌ ਉੱਨੀ, ਫਿਰ ਕਹਿੰਦੇ ਇੱਕ ਅੱਧੇ ਦਿਨ ਬਾਅਦ ਹੋਰ ਇੱਕ ਜਹਾਜ਼ ਆ ਰਿਹਾ।
ਜੀ।
ਯਾਨੀ ਇਹ ਕਿਉਂ ਲਗਾਤਾਰ ਕਿ ਅੰਮ੍ਰਿਤਸਰ ਹੀ ਕਿਉਂ?
ਹੂੰ
ਹੁਣ ਦੂਜਾ ਨਜ਼ਰੀਆ ਭਾਜਪਾ ਦਾ ਹੈ। ਭਾਜਪਾ ਵਾਲੇ ਆਪਣੀ ਜਗ੍ਹਾ ਤੇ ਕਸਰ ਨਹੀਂ ਛੱਡ ਰਹੇ। ਉਹ ਕਹਿੰਦੇ ਜੀ ਜਹਾਜ਼ ਕਿੱਥੇ ਲੈਂਡ ਕਰਨਾ, ਕਿੱਥੇ ਨਹੀਂ ਕਰਨਾ, ਇਹ ਨਾ ਵੇਖੋ। ਕਹਿੰਦੇ ਤੁਸੀਂ ਕਿੰਨੇ ਏਜੰਟਾਂ ਦੇ ਖਿਲਾਫ ਕਾਰਵਾਈ ਕੀਤੀ ਹੈ, ਕਿਉਂ ਪੰਜਾਬੀ ਬਾਹਰ ਜਾ ਰਿਹਾ? ਕਹਿੰਦੇ ਤੋਂ ਪਹਿਲਾਂ congress ਦੀ ਸਰਕਾਰ ਸੀ, ਹੁਣ ਆਪ ਦੀ ਸਰਕਾਰ ਹੈ। ਇਹੋ ਜਿਹੇ ਮਾਹੌਲ ਕਿਉਂ ਪੈਦਾ ਹੋਏ ਕਿ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਪਿਆ? ਹੁਣ ਇਹ ਗੱਲ ਇੱਕ ਸੂਬੇ ਦੀ ਨਹੀਂ, ਜਿਹਦੇ ਇਕੱਲੇ ਪੰਜਾਬ ਚੋਂ ਬਾਹਰ ਗਏ ਹੋਣ ਤਾਂ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿ ਸਕਦੇ ਹਾਂ, ਦੋਸ਼ੀ ਠਹਿਰਾ ਸਕਦੇ ਹਾਂ ਜਾਂ ਪਹਿਲੀਆਂ ਸਰਕਾਰਾਂ ਨੂੰ। ਪਰ ਜੇ ਗੁਜਰਾਤ ਚੋਂ ਵੀ ਜਾ ਰਹੇ ਹੈ, ਹਰਿਆਣਾ ਤਾਂ ਸਾਬਤ ਕਰਤਾ, ਹਰਿਆਣਾ ਦੀ ਤਾਂ ਬੱਲੇ ਬੱਲੇ ਕੀਤੀ ਹੈ ਭਾਜਪਾ ਨੇ ਕਿ ਤੀਜੀ ਵਾਰ ਜਿਤਾਤਾ, ਉੱਥੇ ਸਾਨੂੰ ਲਗਾਤਾਰ ਜਿਤਾ ਰਹੇ ਆ। ਲਗਾਤਾਰ ਜਿਤਾਉਣ ਵਾਲਿਆਂ ਦੇ ਵੀ ਤੇਤੀ ਜਾ ਰਹੇ, ਤੇਤੀ ਪਿਛਲੀ ਵਾਰੀ ਆਏ ਸੀ, ਤੇਤੀ ਹੁਣ ਆਏ ਆ, ਅਗਲੇ 'ਚ ਪਤਾ ਨਹੀਂ ਕਿੰਨੇ ਕੁ ਆਉਣੇ ਆ। ਸੋ ਪੰਜਾਬ ਨੂੰ ਹੀ ਕਿਉਂ ਇਸ ਤਰੀਕੇ ਨਾਲ ਲਿਆ ਜਾ ਰਿਹਾ ਕਿ ਪੰਜਾਬ ਨੂੰ ਹੀ ਬਦਨਾਮ ਕੀਤਾ ਜਾ ਰਿਹਾ? ਜੇ ਬੇਰੁਜ਼ਗਾਰੀ ਦਾ ਮਸਲਾ ਹੈ ਤਾਂ ਕੌਮੀ ਮਸਲਾ, ਕੌਮੀ ਪੱਧਰ ਤੇ ਆਪਾਂ ਕਹਿੰਦੇ ਹਾਂ ਡਬਲ ਇੰਜਨ ਦੀਆਂ ਸਰਕਾਰਾਂ ਕੰਮ ਕਰਦੀਆਂ। ਹੁਣ ਹਰਿਆਣਾ 'ਚ ਤਾਂ ਲਗਾਤਾਰ ਡਬਲ ਇੰਜਨ ਹੈ, ਡਬਲ ਇੰਜਨ ਵਾਲੇ ਸੂਬੇ 'ਚ ਕਿਉਂ ਤੇਤੀ ਆਉਂਦੇ ਹੈ?
ਜੀ
ਪਿਛਲੀ ਵਾਰੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਾਡੇ ਸੂਬੇ ਦੇ ਘੱਟ ਸੀ, ਗੁਜਰਾਤ ਤੇ ਹਰਿਆਣਾ ਦੇ ਵਧੇਰੇ ਸੀ। ਉਦੋਂ ਕਹਿੰਦੇ ਅੰਬਾਲਾ ਜਹਾਜ਼ ਤਾਰ ਲੈਂਦੇ, ਅਹਿਮਦਾਬਾਦ ਤਾਰ ਲੈਂਦੇ, ਉਦੋਂ ਕਿਉਂ ਅੰਮ੍ਰਿਤਸਰ ਤਾਰਿਆ ਗਿਆ? ਸੋ ਇੱਕ ਨਜ਼ਰੀਆ ਤਾਂ ਇਹ ਹੈ ਕਿ ਪੰਜਾਬ ਨੂੰ ਇਸ ਕਦਰ ਬਦਨਾਮ ਕੀਤਾ ਜਾ ਰਿਹਾ ਹੈ। ਦੂਜਾ ਮਾਮਲਾ ਇਹ ਹੈ ਕਿ ਦੇਖੋ, ਸਿੱਧੇ ਤੌਰ ਤੇ ਸਵਾਲ ਤਾਂ ਉੱਠਦਾ ਉੱਠਦਾ ਹੈ, congress ਵਾਲੇ ਵੀ ਉਠਾ ਰਹੇ, ਮੈਂ ਦੇਖ ਰਿਹਾ ਸੀ congress ਦੇ ਪਾਰਲੀਮੈਂਟ ਮੈਂਬਰ ਜਿਹੜੇ ਅੰਮ੍ਰਿਤਸਰ ਤੋਂ ਹੈ, ਉਹ ਵੀ ਸਾਰੇ, ਇਹ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਗੱਲ ਕਰ ਲਈਏ, ਚਾਹੇ congress ਹੈ, ਚਾਹੇ akalidal ਹੈ ਤੇ ਚਾਹੇ ਆਪ ਹੈ, ਉਹ ਇੱਕ ਗੱਲ ਤੇ ਤਾਂ ਆਪਣੇ ਆਪਣੇ ਢੰਗ ਨਾਲ ਸਹਿਮਤ ਹੀ ਹੈ ਕਿ ਪੰਜਾਬ 'ਚ ਹੀ ਕਿਉਂ, ਅੰਮ੍ਰਿਤਸਰ ਨੂੰ ਹੀ ਕਿਉਂ ਚੁਣਿਆ ਜਾ ਰਿਹਾ ਜਹਾਜ਼ ਤਾਰਨ ਲਈ। ਪਰ ਦੂਜੇ ਮੁੱਦੇ ਤੇ ਸਾਰਿਆਂ ਦੀ ਰਾਏ ਵੱਖਰੋ ਵੱਖਰੀ ਹੈ। ਕਹਿੰਦੇ ਜੇ ਰੁਜ਼ਗਾਰ ਦੇ ਮਾਮਲੇ ਨਿਪਟਾਏ ਹੋਣ, ਰੁਜ਼ਗਾਰ ਮਿਲਦਾ ਹੋਵੇ ਤੇ ਸਾਡੇ ਨੌਜਵਾਨ ਜਾਣ ਹੀ ਕਿਉਂ ਬਾਹਰ, ਇਸ ਕਦਰ ਬੇਕਦਰੀ ਕਿਉਂ ਹੋਵੇ? ਸਾਡਾ ਪੰਜਾਬ ਦਾ ਸਰਮਾਇਆ ਲੁੱਟਿਆ ਜਾ ਰਿਹਾ, ਸੱਠ ਸੱਠ ਸੱਤਰ ਲੱਖ ਤਾਂ ਜਿਹੜਾ ਜਾ ਰਿਹਾ ਜਾ ਰਹੇ ਹੈ। ਇਹ ਡੰਕੀ ਰੂਟ ਤੇ ਰਹੇ, ਪਤਾ ਨਹੀਂ ਕਿੰਨੀਆਂ ਜਾਨਾਂ ਚਲੀਆਂ ਗਈਆਂ, ਕਿੰਨੇ ਸਾਡੇ ਜਵਾਨ ਜਿਹੜੇ ਭਵਿੱਖ ਹੈ ਸਾਡਾ ਬਰਬਾਦ ਹੋ ਰਿਹਾ। ਸੋ ਇਸ ਮਾਮਲੇ 'ਚ ਇਹ ਵੀ ਵੱਡਾ ਸਵਾਲ ਹੈ ਕਿ ਸਾਡੇ ਆਪਣੇ ਮੁਲਕ ਦੇ ਅੰਦਰ, ਸਾਡਾ ਮੁਲਕ ਦਾ ਕਹਿ ਰਹੇ ਕਿ ਦੁਨੀਆ ਦਾ ਬੜਾ ਸ਼ਕਤੀਸ਼ਾਲੀ ਮੁਲਕ ਬਣ ਜਾ ਰਿਹਾ, ਵੱਡੀ ਗੱਲ ਹੈ, ਤੇ ਇਸ ਦੇ ਚੱਲਦਿਆਂ ਸਾਡੇ ਨੌਜਵਾਨਾਂ ਨੂੰ ਬਾਹਰ ਰੁਜ਼ਗਾਰ ਦੀ ਭਾਲ, ਛੋਟੀਆਂ ਛੋਟੀਆਂ ਨੌਕਰੀਆਂ ਲੈਣ ਲਈ ਕਿਉਂ ਬਾਹਰ ਜਾਣਾ ਪਵੇ? ਕੋਈ ਵੱਡੀ ਐਜੂਕੇਸ਼ਨ ਲੈ ਕੇ, ਵੱਡੀ ਕੋਈ ਟੈਕਨੀਕਲ ਸਿੱਖਿਆ ਲੈ ਕੇ ਕੋਈ ਵੱਡੇ ਅਹੁਦੇ ਤੇ ਜਾਂਦਾ ਤਾਂ ਸਮਝ ਲੱਗਦੀ ਹੈ, ਕੋਈ ਕਾਰੋਬਾਰੀ ਜਾਵੇ ਤਾਂ ਸਮਝ ਲੱਗਦੀ ਹੈ, ਪਰ ਆਮ ਰੁਜ਼ਗਾਰ, ਆਮ ਨੌਕਰੀਆਂ ਲਈ ਸਾਡੇ ਲੋਕਾਂ ਨੂੰ ਕੀ ਅਸੀਂ ਇੱਧਰ ਰੁਜ਼ਗਾਰ ਮੁਹੱਈਆ ਨਹੀਂ ਕਰ ਸਕਦੇ? ਇਹ ਗੱਲ ਮੈਂ ਜ਼ਰੂਰ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਸ਼ੇਅਰ ਕਰਾਂਗਾ ਆਪਣੇ ਦਰਸ਼ਕਾਂ ਨਾਲ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰੀ ਗੱਲ ਕਹਿੰਦੇ ਆ ਤਾਂ ਟਿਕਾ ਕੇ ਕਹਿੰਦੇ ਆ। ਉਹ ਕਹਿੰਦੇ ਦੇਖੋ ਜੀ, ਮੁਲਕ ਦੇ ਪ੍ਰਧਾਨ ਮੰਤਰੀ ਕਹਿੰਦੇ ਆ ਗੱਲ, ਮੇਰੀ ਟਰੰਪ ਨਾਲ ਬੜੀ ਯਾਰੀ ਆ, ਬੜੀ ਲਿਹਾਜ਼ ਆ, ਮੈਂ ਤਾਂ ਪੂਰਾ ਨਾਂ ਨਹੀਂ ਲੈਂਦਾ, ਸਿੱਧਾ ਹੀ ਕਹਿੰਦੇ ਟਰੰਪ ਕਹਿ ਕੇ ਸੰਬੋਧਨ ਕਰਦਾ।
ਹੂੰ
ਕਹਿੰਦੇ ਹੁਣ ਗਿਫਟ ਦੇਖੋ ਕੀ ਦਿੱਤਾ ਅਮਰੀਕਾ ਵਾਲਿਆਂ ਨੇ, ਉਧਰੋਂ ਤਾਂ ਕਹਿੰਦੇ ਪ੍ਰਧਾਨ ਮੰਤਰੀ ਦਾ ਜਹਾਜ਼ modi ਦਾ ਵਾਪਸ ਆ ਰਿਹਾ, ਮਗਰ ਮਗਰ ਕਹਿੰਦੇ ਇੱਕ ਸੌ ਉੱਨੀ ਭਰ ਕੇ ਜਿਹੜੇ ਬੇੜੀਆਂ ਲਾ ਕੇ ਭਾਰਤੀਆਂ ਨੂੰ ਵਾਪਸ ਭੇਜਿਆ ਜਾ ਰਿਹਾ, ਇਹ ਦਿੱਤਾ ਗਿਫਟ। ਸੋ ਕੇਂਦਰ ਦੀ ਵੀ ਕਿਤੇ ਜ਼ਿੰਮੇਵਾਰੀ ਬਣਦੀ ਹੈ।
ਜੀ
ਇਹ ਗੱਲ ਮੈਂ ਮੀਡੀਆ ਦੀ ਜ਼ਿੰਮੇਵਾਰੀ ਦੀ ਵੀ ਗੱਲ ਕਰਾਂ, ਮੀਡੀਆ 'ਚ ਵੀ ਇਸ ਮਾਮਲੇ ਨੂੰ ਬਹੁਤ ਲਿਆ ਜਾ ਰਿਹਾ ਹੈ। ਹਾਲਾਂਕਿ ਕਈ ਤਾਂ ਪੂਰਾ ਗ੍ਰਾਫ ਬਣਾ ਕੇ ਦੱਸ ਰਹੇ ਆ ਕਿ ਜਹਾਜ਼ ਇੱਥੇ ਵੀ ਉਤਰ ਸਕਦਾ ਜੀ, ਅੰਮ੍ਰਿਤਸਰ ਵੀ ਉਤਰ ਸਕਦਾ ਜੀ, ਮੁੰਬਈ ਵੀ ਉਤਰ ਸਕਦਾ ਜੀ, ਫਲਾਣੀ ਜਗ੍ਹਾ ਵੀ ਉਤਰ ਸਕਦਾ, ਕਿਉਂ ਨਹੀਂ ਉਤਰ ਸਕਦਾ? ਘੁਮਾ ਫਿਰਾ ਕੇ ਜਿਹੜੀ ਗੱਲ ਕਹਿੰਦੇ ਆ, ਕਹਿੰਦੇ ਦੇਖੋ ਜੀ ਗੱਲ ਇਹ ਹੈ, ਜੇ ਅਮਰੀਕਾ ਦਾ ਜਹਾਜ਼ ਦਿੱਲੀ ਤੱਕ ਚਲਿਆ ਜਾਏਗਾ ਤਾਂ ਫਿਰ ਸਾਡੇ ਮੁਲਕ ਦੀ ਸੀਕ੍ਰੇਸੀ ਨਹੀਂ ਲੀਕ ਹੋ ਜਾਏਗੀ? ਕਮਾਲ ਹੈ, ਮੈਂ ਸਲੂਟ ਕਰਦਾ ਇਹੋ ਜਿਹੇ ਮੀਡੀਆ ਵਾਲੇ ਮਿੱਤਰਾਂ ਨੂੰ ਜਿਹੜੇ ਕਹਿੰਦੇ ਜੇ ਅਮਰੀਕਾ ਦਾ ਜਹਾਜ਼ ਹੈ ਅੰਮ੍ਰਿਤਸਰ ਦੀ ਬਜਾਏ ਦਿੱਲੀ ਚਲਿਆ ਜਾਏ ਤਾਂ ਫਿਰ ਸੀਕ੍ਰੇਸੀ ਲੀਕ ਹੋ ਜਾਏਗੀ, ਤੇ ਜੇ ਬਾਰਡਰ ਤੇ ਉਤਰਦਾ ਫਿਰ ਨਹੀਂ ਸੀਕ੍ਰੇਸੀ ਲੀਕ ਹੁੰਦੀ। ਕਹਿੰਦਾ ਪੰਜਾਬ ਦਾ ਕੀ ਹੈ, ਪੰਜਾਬੀਆਂ ਨੂੰ ਦੇਸ਼ ਦਾ ਹਿੱਸਾ ਮੰਨੋ ਨਾ, ਸੀਕ੍ਰੇਸੀ ਲੀਕ ਹੁੰਦੀ ਹੈ, ਪੰਜਾਬ ਲਈ ਕੋਈ ਵੱਡਾ ਖਤਰਾ ਨਹੀਂ। ਸੋ ਮੀਡੀਆ ਵਾਲੇ ਵੀ ਆਪਣੀਆਂ ਰੋਟੀਆਂ ਸੇਕ ਰਹੇ ਆ, ਕਈ ਤਾਂ ਪੋਲੀਟੀਕਲ ਪਾਰਟੀਆਂ ਵਾਲੇ ਆਪਣੀਆਂ ਰੋਟੀਆਂ ਸੇਕ ਰਹੇ ਆ, ਪਰ ਉਹਨਾਂ ਘਰਾਂ ਦੀ, ਉਹਨਾਂ ਪਰਿਵਾਰਾਂ ਦਾ ਦਰਦ ਸਮਝਣ ਦੀ ਲੋੜ ਹੈ।
ਜੀ
ਜਿਹੜਾ ਭਰਿਆ ਵਾ ਜਹਾਜ਼ ਅੱਜ ਅਮਰੀਕਾ ਤੋਂ ਵਾਪਸ ਆ ਰਿਹਾ ਸੀ, ਪਹਿਲਾਂ ਵੀ ਦੇਖਿਆ ਕਿਵੇਂ ਮਾਪਿਆਂ ਦੀਆਂ ਅੱਖਾਂ 'ਚ ਹੰਝੂ ਸੀ, ਅੱਜ ਜਿਹੜੇ ਆਉਣਗੇ ਉਹਨਾਂ ਦੀਆਂ ਅੱਖਾਂ ਦੇ ਹੰਝੂ ਦੇਖੇ ਨਹੀਂ ਜਾ ਸਕਦੇ। ਇਹ ਚੀਜ਼ ਤੇ ਦਰਦ ਸਾਡੇ ਹੁਕਮਰਾਨਾਂ ਨੂੰ ਸਮਝਣ ਦੀ ਲੋੜ ਹੈ।
ਜੀ
ਪੋਲਿਟਿਕਸ ਜਾਂ ਰੋਟੀਆਂ ਸੇਕਣ ਲਈ ਹੋਰ ਬਹੁਤ ਸਾਰੇ ਮੌਕੇ ਹੋ ਸਕਦੇ ਆ, ਘੱਟੋ ਘੱਟ ਮਾਨਵੀ ਕਦਰਾਂ ਕੀਮਤਾਂ ਤੇ ਰੋਟੀਆਂ ਸੇਕਣ ਤੋਂ ਗੁਰੇਜ਼ ਕਰਨਾ ਚਾਹੀਦਾ। ਜੀ
ਜੀ ਬਿਲਕੁਲ। ਸੋ ਭਗਵੰਤ ਮਾਨ ਹੁਣਾਂ ਵੱਲੋਂ ਜਿੱਥੇ ਕਿਹਾ ਗਿਆ ਕਿ ਅਸੀਂ ਦਿਲ ਖੋਲ ਕੇ ਸਵਾਗਤ ਕਰਾਂਗੇ, ਤਾਂ ਉਹਨਾਂ ਨੇ ਇਹ ਵੀ ਕਹਿ ਦਿੱਤਾ ਨਾਲ ਕਿ ਅਸੀਂ ਉਹਨਾਂ ਦੇ ਪੁਨਰ ਨਿਵਾਸ ਦੀ ਵੀ ਪੂਰੀ ਕੋਸ਼ਿਸ਼ ਹੈ ਜਿਹੜੀ ਉਹ ਕਰਾਂਗੇ, ਯਾਨੀ ਕਿ ਉਹਨਾਂ ਨੂੰ ਇੱਥੇ ਦੁਬਾਰਾ ਟਿਕਾਉਣ ਲਈ, ਉਹਨਾਂ ਦੀ ਜ਼ਿੰਦਗੀ ਸੈੱਟ ਕਰਨ ਦੇ ਲਈ ਪੂਰੀ ਕੋਸ਼ਿਸ਼ ਕੀਤੀ ਜਾਵੇਗੀ। ਸੋ ਭਗਵੰਤ ਮਾਨ ਹੁਣਾਂ ਦੇ ਵੱਲੋਂ ਜਿਸ ਤਰ੍ਹਾਂ ਦਾ ਰਵੱਈਆ ਅਪਣਾਇਆ ਗਿਆ ਡਿਪੋਰਟ ਹੋਏ ਲੋਕਾਂ ਪ੍ਰਤੀ, ਉਸ ਦੀ ਚੌਪਾਸੇ ਸ਼ਲਾਘਾ ਜਿਹੜੀ ਹੋ ਰਹੀ ਹੈ। ਬਹੁਤ ਜਲਦੀ ਪਿਛਲੀ ਵਾਰ ਵੀ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ ਗਿਆ, ਸਹੂਲਤ ਦਿੱਤੀ ਗਈ, ਪਰ ਕਹਿ ਰਹੇ ਕਿ ਇਸ ਵਾਰ ਦੇਰ ਰਾਤ ਜਹਾਜ਼ ਉਤਾਰਨ ਦਾ ਦਸ ਵਜੇ ਕਾਰਨ ਇਹੀ ਹੈ ਕਿ ਮੀਡੀਆ ਦੀਆਂ ਨਜ਼ਰਾਂ ਤੋਂ ਕੁਛ ਨਾ ਕੁਛ ਬਚਿਆ ਜਾ ਸਕੇ, ਕਿਉਂਕਿ ਜਿਸ ਤਰ੍ਹਾਂ ਦਾ ਵਿਵਹਾਰ ਪਿਛਲੀ ਵਾਰੀ ਮੀਡੀਆ ਨੇ ਕੀਤਾ ਉਹ ਬਹੁਤ ਹੀ ਸ਼ਰਮਨਾਕ ਰਿਹਾ, ਇਸ ਲਈ ਦੇਰ ਰਾਤ ਵੀ ਇਸ ਕਰਕੇ ਉਤਾਰਿਆ ਜਾ ਰਿਹਾ ਹੈ। ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਰੂਰਲ ਡਿਵੈਲਪਮੈਂਟ ਫੰਡ ਦੀ, ਜੋ ਕਿ ਹਾਲੇ ਤੱਕ ਪੰਜਾਬ ਨੂੰ ਨਹੀਂ ਮਿਲਿਆ। ਲਗਾਤਾਰ ਮਿੰਨਤਾਂ, ਤਰਲੇ, ਅਪੀਲ ਸਭ ਕੁਝ ਕਰ ਕਰਕੇ ਦੇਖ ਲਿਆ, ਤੇ ਇੱਕ ਵਾਰ ਫਿਰ ਤੋਂ ਹੁਣ ਜਿਹੜੇ ਆਪਣੇ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਫਿਰ ਤੋਂ ਕੇਂਦਰ ਕੋਲੇ ਮੁੱਦਾ ਚੁੱਕਿਆ।
ਜੀ
ਆਖਿਰਕਾਰ ਕਿਉਂ ਇਸ ਤਰ੍ਹਾਂ ਦਾ ਵਿਵਹਾਰ, ਕਿਉਂ ਪੰਜਾਬ ਨਾਲ?
ਬਿਲਕੁਲ, ਇਹ ਫਿਰ ਗੱਲ ਹੋਈ ਜੀ, ਆਪਾਂ ਪਹਿਲਾਂ ਗੱਲ ਕਰਕੇ ਹਟੇ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਪੰਜਾਬ ਨਾਲ ਲਗਾਤਾਰ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ। ਇੱਕ ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਅੰਮ੍ਰਿਤਸਰ 'ਚ ਜਦੋਂ ਡਿਪੋਰਟ ਹੋ ਹੋ ਕੇ ਜਿਹੜਾ ਆ ਰਿਹਾ ਸਾਡਾ ਸਾਥੀ ਆ ਰਿਹਾ, ਸਾਡੇ ਨੌਜਵਾਨ ਆ ਰਿਹਾ, ਸਾਡਾ ਭਵਿੱਖ ਆ ਰਿਹਾ, ਉਹਨਾਂ ਬਾਰੇ ਉਹਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਇਹ ਗੱਲ ਜ਼ਰੂਰ ਕੀਤੀ, ਇਸ ਗੱਲ ਦਾ ਜ਼ਿਕਰ ਕੀਤਾ ਕਿ ਕੇਂਦਰ ਕਿਸ ਕਦਰ ਵਿਤਕਰਾ ਕਰ ਰਿਹਾ। ਉਹਨਾਂ ਨੇ ਰੂਰਲ ਡਿਵੈਲਪਮੈਂਟ ਫੰਡ, ਪੇਂਡੂ ਵਿਕਾਸ ਫੰਡ ਦੀ ਗੱਲ ਕੀਤੀ ਕਿ ਪਿਛਲੇ ਕਾਫੀ ਅਰਸੇ ਤੋਂ ਸਾਡੇ ਫੰਡ ਰੋਕੇ ਹੋਏ ਹੈ, ਉਹਦਾ ਨੈਗੇਟਿਵ ਇੰਪੈਕਟ ਕੀ ਪੈ ਰਿਹਾ ਕਿ ਸਾਡੀਆਂ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਉਹਨਾਂ ਦਾ ਬੁਰਾ ਹਾਲ ਹੈ, ਮਾੜਾ ਹਾਲ ਹੈ। ਬਿਲਕੁਲ ਮੁੱਖ ਮੰਤਰੀ ਭਗਵੰਤ ਮਾਨ ਤੇ ਜਦੋਂ ਆਪਾਂ ਗੱਲ ਕਰਦੇ ਹਾਂ ਸੰਬੰਧਿਤ ਮੰਤਰੀ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਵੀ ਇਸ ਮੌਕੇ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ। ਕੱਲ੍ਹ ਜਦੋਂ ਕਿਸਾਨਾਂ ਦੇ ਨਾਲ ਕੇਂਦਰ ਦੇ ਮੰਤਰੀ ਗੱਲਬਾਤ ਕਰਨ ਲਈ ਆਏ ਸੀ ਪ੍ਰਹਿਲਾਦ ਜੋਸ਼ੀ, ਤਾਂ ਵੱਖਰੇ ਤੌਰ ਤੇ ਪੰਜਾਬ ਦੇ ਜਿਹੜੇ ਖੇਤੀਬਾੜੀ ਮੰਤਰੀ ਹੈ ਖੁੱਡੀਆਂ ਜੀ, ਉਹਨਾਂ ਨੇ ਉਚੇਚੇ ਤੌਰ ਤੇ ਮੁੱਦਾ ਉਠਾਇਆ ਕਿ ਸਾਡਾ ਰੂਰਲ ਡਿਵੈਲਪਮੈਂਟ ਫੰਡ ਕਿਰਪਾ ਕਰਕੇ ਪੰਜਾਬ ਨੂੰ ਦਿੱਤਾ ਜਾਵੇ, ਪੰਜਾਬ ਦੀਆਂ ਸੜਕਾਂ ਦਾ ਬਹੁਤ ਮਾੜਾ ਹਾਲ ਹੈ। ਉਹ ਕਹਿੰਦੇ ਪੰਜ ਚਿੱਠੀਆਂ ਮੁੱਖ ਮੰਤਰੀ ਭਗਵੰਤ ਮਾਨ ਲਿਖ ਚੁੱਕੇ ਹੈ। ਖੁੱਡੀਆਂ ਜੀ ਇਹ ਗੱਲ ਕਹਿੰਦੇ। ਹੋਰ ਦੱਸੋ, ਕਹਿੰਦੇ ਕਿੱਦਾਂ ਕਹੀਏ ਅਸੀਂ, ਅਜੇ ਕੀ ਇਹਦੇ ਤੇ ਵਿਸਥਾਰ 'ਚ ਚਰਚਾ ਦੀ ਲੋੜ ਹੈ, ਸਾਡਾ ਆਪਣਾ ਫੰਡ ਆ। ਕਹਿੰਦੇ ਇਸ ਤੋਂ ਪਹਿਲਾਂ ਉੱਨੀ ਵੀਹ ਤੱਕ ਜਿਹੜਾ ਕੋਈ ਇਦਾਂ ਦੀ ਦਿੱਕਤ ਨਹੀਂ ਸੀ, ਰੂਰਲ ਡਿਵੈਲਪਮੈਂਟ ਫੰਡ ਮਿਲਦਾ ਰਿਹਾ, ਤੇ ਹੁਣ ਕਿਉਂ ਰੋਕਿਆ ਜਾ ਰਿਹਾ ਹੈ? ਹਾਲਾਂਕਿ ਇਹਦੇ ਬਾਰੇ ਕੇਂਦਰ ਦਾ ਇਹ ਹੈ ਜੀ ਕਿ ਫੰਡ ਦੀ ਦੁਰਵਰਤੋਂ ਹੋਈ ਹੈ, ਇਸ ਐਕਟ ਅਧੀਨ ਨਹੀਂ ਦਿੱਤਾ ਜਾ ਸਕਦਾ। ਹੁਣ ਪੰਜਾਬ ਵਾਲੇ ਕਹਿੰਦੇ ਕਿ ਜਿਸ ਤਰ੍ਹਾਂ ਕੇਂਦਰ ਚਾਹੁੰਦਾ ਸੀ, ਅਸੀਂ ਆਪਣੇ ਐਕਟ 'ਚ ਵੀ ਸੋਧ ਕਰਤੀ ਹੈ, ਹੁਣ ਤਾਂ ਸਾਨੂੰ ਫੰਡ ਮੁਹੱਈਆ ਕਰੋ। ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਪੇਂਡੂ ਸੜਕਾਂ ਸਾਡੀ ਆਰਥਿਕਤਾ ਦਾ ਵੱਡਾ ਆਧਾਰ ਹੈ, ਉਹ ਮੰਡੀਆਂ ਨੂੰ ਜੋੜਦੀਆਂ, ਪਿੰਡਾਂ ਨੂੰ ਜੋੜਦੀਆਂ, ਆਵਾਜਾਈ ਦਾ ਵੱਡਾ ਸਾਧਨ ਹੈ। ਦੇਖੋ, ਕੇਂਦਰ ਜਿਹੜਾ ਹੈਗਾ ਵੱਡੀਆਂ ਸੜਕਾਂ ਲਈ ਤਾਂ ਪੈਸੇ ਮੁਹੱਈਆ ਕਰਵਾ ਰਿਹਾ, ਵੱਡੀਆਂ ਵੱਡੀਆਂ ਸੜਕਾਂ ਕੱਢੀਆਂ ਜਾ ਰਹੀਆਂ ਸਾਰੇ ਮੁਲਕ 'ਚ, ਪਰ ਉਹ ਵੱਖਰੀਆਂ ਕਾਰੋਬਾਰ ਲਈ ਵੱਖਰੇ ਮੁੱਦਿਆਂ ਲਈ ਹੈ। ਅਸਲ ਜ਼ਿੰਦਗੀ ਦਾ ਜਿਹੜਾ ਜਿੰਦ ਜਾਨ ਹੈ ਜਾਂ ਬੁਨਿਆਦੀ ਤੌਰ ਤੇ ਜਿੱਥੇ ਜ਼ਿੰਦਗੀ ਚੱਲਦੀ ਹੈ, ਉਹ ਹੈ ਪੇਂਡੂ ਸੜਕਾਂ।
ਜੀ ਜੀ
ਪੇਂਡੂ ਸੜਕਾਂ ਨੂੰ ਤਾਂ ਹੀ ਜੇ ਠੀਕ ਕੀਤਾ ਜਾ ਸਕੇ ਨਾ ਜੇ ਫੰਡਸ ਮੁਹੱਈਆ ਹੋਣਗੇ। ਕੇਂਦਰ ਨੇ ਕਰੋੜਾਂ ਰੁਪਏ ਦੇ ਫੰਡ ਕਿਸੇ ਨਾ ਕਿਸੇ ਵਜ੍ਹਾ ਕਰਕੇ ਰੋਕ ਰੱਖਿਆ। ਜਦੋਂ ਵੀ ਗੱਲ ਤੁਰਦੀ ਹੈ, ਕੇਂਦਰ ਵਾਲੇ ਕੋਈ ਨਾ ਕੋਈ ਉਹਦੇ ਤੇ ਊਣਤਾਈ, ਕੋਈ ਨਾ ਕੋਈ ਨੁਕਸ ਕੱਢ ਕੇ ਜ਼ਿੰਮੇਵਾਰ ਕੇਂਦਰ ਸਰਕਾਰ ਵਾਲੇ ਪੰਜਾਬ ਨੂੰ ਹੀ ਠਹਿਰਾਉਂਦੇ ਆ।
ਜੀ
ਪਰ ਪੰਜਾਬ ਲਗਾਤਾਰ ਕਹਿੰਦਾ ਆ ਰਿਹਾ ਕਿ ਸਾਡੇ ਫੰਡ ਹੈਗੇ ਮੁਹੱਈਆ ਕਰੋ, ਪੰਜਾਬ ਦਾ ਵਿਕਾਸ ਕਿਵੇਂ ਹੋਏਗਾ, ਪਿੰਡਾਂ ਦਾ ਵਿਕਾਸ ਕਿਵੇਂ ਹੋਏਗਾ?
ਜੀ ਜੀ
ਇਸੇ ਕਰਕੇ ਕਿਹਾ ਜਾਂਦਾ ਕਿ ਪੰਜਾਬ ਦੇ ਨਾਲ ਕੇਂਦਰ ਵਿਤਕਰਾ ਕਰ ਰਿਹਾ, ਮਤਰੇਈ ਮਾਂ ਵਾਲਾ ਸਲੂਕ ਕਰ ਰਿਹਾ। ਉਂਝ ਤੇ ਕਹਿੰਦੇ ਆ ਕਿ ਅਸੀਂ ਪੰਜਾਬ ਨੂੰ ਗਲੇ ਲਾਵਾਂਗੇ, ਅਗਲੀ ਵਾਰੀ ਸਰਕਾਰ ਵੀ ਪੰਜਾਬ 'ਚ ਭਾਜਪਾ ਦੀ ਬਣੇ, ਜੰਮ ਜੰਮ ਕੇ ਬਣੇ, ਪੰਜਾਬੀਆਂ ਨੇ ਫੈਸਲਾ ਕਰਨਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ। ਪਰ ਉਸ ਤੋਂ ਪਹਿਲਾਂ ਜਿਹੜੇ ਫੰਡਸ ਆ, ਜ਼ਰੂਰੀ ਸ਼ਰਤਾਂ ਜਿਹੜੀਆਂ ਮੁਹੱਈਆ ਕਰਾਉਣੀਆਂ, ਉਹ ਤਾਂ ਲਾਗੂ ਕਰੋ ਨਾ।
ਜੀ ਜੀ
ਪੰਜਾਬੀਆਂ ਦਾ ਦਿਲ ਜਿੱਤਣ ਦੀ ਲੋੜ ਹੈ, ਰੂਰਲ ਡਿਵੈਲਪਮੈਂਟ ਤਾਂ ਕੇਵਲ ਇੱਕ ਮੁੱਦਾ ਹੈ।
ਜੀ
ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਹੁਣ ਦੇਖਣਾ ਹੋਏਗਾ ਕਿ ਅੱਜ ਰਾਤ ਦਸ ਵਜੇ ਦਾ ਤਕਰੀਬਨ ਟਾਈਮ ਦਿੱਤਾ ਗਿਆ ਹੈ, ਜਦੋਂ ਡਿਪੋਰਟ ਕਰਨ ਵਾਲਾ ਜਹਾਜ਼ ਹੈ ਜਿਹੜਾ ਉਹ ਅੰਮ੍ਰਿਤਸਰ ਦੀ ਧਰਤੀ ਤੇ ਉਤਰੇਗਾ। ਸੋ ਉਸ ਤੋਂ ਬਾਅਦ ਹਾਲਾਂਕਿ ਪਰਿਵਾਰਾਂ ਦੇ ਹਾਲ ਪਹਿਲਾਂ ਹੀ ਮੀਡੀਆ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਨੇ, ਕਿਉਂਕਿ ਇੱਕ ਲਿਸਟ ਜਿਹੜੀ ਨਸ਼ਰ ਕਰ ਦਿੱਤੀ ਗਈ ਹੈ ਨਾਵਾਂ ਦੀ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।